ਕੀ ਆਊਗਾ ਨਾ।
ਚੱਲ ਮੇਰੀ ਕੋਈ ਸਿਫਤ ਕਰ, ਇਹ ਤਾਂ ਗੋਲੀ ਪਾਈ ਕਦੀ।
ਆਹ ਚੀਜ਼ ਹੈ। ਮੈਂ ਮੈਂ ਮਾਮਾ ਉਹਦੀ ਸਿਫਤ ਕਰਨ ਲੱਗਾ ਵੀ ਜੇ ਹਾਂ
ਹਾਂ, ਸਾਰੀ ਉਮਰ ਮੈਂ ਮੈਚ ਖਿਡਾਤੇ, ਜਿਉਂ ਦਾ ਮੈਂ ਹੋਇਆ ਤਗੜਾ, ਤੇ ਕਦੀ ਮੇਰਾ ਨਾਂ ਹੀ ਨਹੀਂ ਲਿਆ ਵਿੱਚ ਵੀ ਸ਼ੰਕਰ ਨੇ ਕਦੀ ਇਦਾਂ ਵੀ
ਉਹ ਜ- ਜਾਣ ਮੈਂ ਮੈਂ ਉਹ
ਸ਼ੰਕਰ ਵਧੀਆ ਵਾ,
ਕੀਤਾ ਵਾ।
ਨਾ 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 ਮੈਂ ਤੇਰੇ ਨਾਲ ਮੈਂ ਤੇਰੇ ਨਾਲ ਇਹੀ ਗੱਲ ਕਰਨੇ ਆ ਵੀ ਇਹਨੇ ਇਹ ਬੰਦੇ ਦੀ ਇੱਕ ਸਿਫਤ
ਸ਼ੰਕਰ ਵਧੀਆ ਵਾ।
ਮੈਨੂੰ ਆਪ ਹੀ ਆਪ ਹੀ ਕਰਨਾ ਪੈਣਾ।
ਆ। ਉਹ ਮੈਨੂੰ ਬੋਲਣ ਤੇ ਦੇ ਹੁਣ, ਮੈਨੂੰ ਨਹੀਂ ਹੈਗਾ।
ਤੇ ਉਹ ਜਿੱਦਾਂ ਸੱਠ ਜਾਣੇ ਆਉਂਦੇ ਆ ਤੇ ਇੱਕ ਵਾਰੀ ਆਉਂਦੇ ਆ ਲਾਉਂਦੇ ਤੇ ਇੱਕ ਵਾਰੀ ਜਾਂਦੇ ਆ।
ਤੇ ਜੇ ਮੰਨ ਕੇ ਚੱਲ ਸੱਠ ਸੱਠਾਂ ਜਾਣਿਆਂ ਨੇ ਲਾਤਾ, ਇੱਕ ਸੌ ਵੀਹ ਰਾ ਹੋ ਗਿਆ, ਤੇ ਮੈਂ ਉਹ ਦੇਣ ਕਿੱਥੇ ਦੇਣਾ ਗੋਡਿਆਂ ਵਾਲਾ ਹਨਾ।
ਸੱਠ ਜਾਣੇ ਆਉਂਦੇ ਲਾ ਲਾ।
ਤੇ ਉਹ ਉਹਨੇ ਜਿਹੜੀ ਮਹਾਰਾਜ ਨੇ ਫਤਿਹ ਬੁਲਾਈ ਆ, ਮੈਂ ਫਤਿਹ ਬੁਲਾਓ।
ਉਹ ਸੱਠਾਂ ਨੇ ਫਤਿਹ ਬੁਲਾਈ ਹੋਵੇ ਤੇ।
ਤੇ ਹੁਣ ਮੈਂ ਮੈਂ ਹੁਣ ਥੋੜਾ ਜਿਹਾ ਚੱਲ ਲੈਂਦੇ ਕੰਮ, ਮੈਂ ਕਹਿਣਾ ਵੀ ਜਿੰਨੇ ਗੋਡੀਆਂ ਹੱਥ ਲਾਤਾ ਤੇ ਉਹਨੂੰ ਓਏ ਪੱਕਾ ਦੇ ਦਈਏ ਨਾ ਤੈਨੂੰ।
ਹਾਂਜੀ।
ਐਪਸੋਡ ਵਾਲ ਦੇ ਦਈਏ ਪੱਕਾ ਤੈਨੂੰ, ਪੱਕਾ ਉੱਥੇ ਕਰਾ ਦਈਏ ਉਹਨੂੰ ਕਿ ਵਿਆਹ ਵੀ ਤੇਰਾ। ਨਹੀਂ ਪੱਕਾ ਤੇ ਫੇਰ ਹੀ ਦਿੱਤਾ ਹੈ ਨਾ।
ਕੀ ਆਂਦੇ ਭਾਜੀ?
ਮੈਂ ਉੱਥੇ ਵਿਆਹ ਵੀ ਕਰਾ ਦਈਏ ਤੇਰਾ ਬਾਹਰ ਹੀ,
ਆਹੋ, ਨਹੀਂ ਵਧੀਆ ਵਧੀਆ ਕਿ ਨਾ ਪੱਕਾ ਜੂਗਾ।
ਪੱਕੀ ਜੀ ਬੀਬੀ ਲੱਭ ਕੇ ਤੇਰੇ ਵਰਗੀ ਕੋਈ। ਵਾਹਿਗੁਰੂ ਮਾਲਕ।
Hi guys, how's you?
ਹੋਰ ਰਾਜੇ ਚੋਲਾ ਸਾਹਿਬ, ਕੀ ਹਾਲ ਜੇ?
ਵਧੀਆ ਭਲਵਾਨ ਜੀ, ਤੁਸੀਂ ਸੁਣਾਓ? ਵਧੀਆ, ਠੀਕ ਠਾਕ।
ਬਜੇ ਠੰਡ ਤੋਂ
ਹਾਂਜੀ।
ਰਾਏ ਨੇ ਦੋ ਦੋ ਚਾੜੀਆਂ, ਦੋ ਤਿੰਨ ਚਾਰ, ਤੇਰੀਆਂ ਇਦਾਂ ਹੀ ਦਿਸਣ ਡਈਆਂ।
ਮੈਂ ਤਾਂ ਚਾਰ ਹੀ ਆ।
ਇੱਕ ਨੇ ਕਦੀ ਵੀ- ਮੈਂ ਵੇਖੀ ਆ ਰੀਲ, ਦਸੰਬਰ ਚ ਕਹਿੰਦੇ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਲੈ ਲੈ ਸਵਾਦ ਹੁਣ।
ਤਿਆਰੀ ਭਾਈ। ਹਾਂ।
ਪਹਿਲੋਂ ਬਹੁਤ ਧੁੱਪ ਜੀ ਲੱਗੀ ਆ, ਹੁਣ ਤੇ ਕੰਮ ਹੋ ਗਿਆ ਢਿੱਲਾ ਜਿਹਾ ਨਾ, ਕੱਚਾ ਜਿਹਾ।
ਹੂੰ। ਆਹੋ।
ਜਿਵੇਂ ਦੂਜਾ ਬੰਦਾ ਹੈ ਪੂਰਾ ਪੱਗਰਿਆ ਸਰੀਰ ਆ। ਜੱਗੂ ਜਦੋਂ ਆਉਂਦਾ ਨਾ, ਜੱਗੂ ਠੰਡ ਕਰ ਦਿੰਦਾ ਆ ਕੇ। ਹੈਂ ਜੱਗੂ, ਤੂੰ ਠੰਡ ਕਿਉਂ ਕਰ ਦਿੰਦਾ ਆ ਕੇ, ਕੀ ਗੱਲ ਹੈ?
ਹਾਂਜੀ। ਉਹਨਾਂ ਦੀ ਕਿਰਪਾ ਹੀ ਆ ਤੇ ਕਿਰਪਾ ਹੀ ਆ ਉਹਨਾਂ ਦੀ।
ਹੈਂ, ਕਿੰਨਾ ਦੀ ਕਿਰਪਾ, ਕਿੰਨਾ ਦੀ?
ਠੰਡੀ ਚੰਗੀ ਭਾਂ ਜੀ, ਠੰਡਾ ਹੀ ਵਾਤਾਵਰਨ ਚੰਗਾ ਵਾ।
ਠੰਡ ਚੰਗੀ ਆ,
ਹਾਂ, ਮੈਂ ਠੰਡੇ ਹੀ ਰਹੀਏ, ਠੰਡੇ ਹੀ ਚੰਗੇ ਆ।
ਨਹੀਂ ਨਹੀਂ, ਨਿੱਘੇ
ਹਾਂ, ਠੰਡੇ ਰੱਖੀਏ।
ਠੰਡਾ ਰਹੀਏ ਨਹੀਂ, ਗਰਮ ਰਹੀਏ।
ਨਿੱਘੇ ਰਹੀਏ, ਨਿੱਘੇ।
ਮੈਂ ਨਾ ਭਰਾ ਹੁਣ
ਹਾਂ।
ਗਰਮ ਆ ਬਾਏ, ਬੰਦੇ ਗੁੱਸਾ ਕਰ ਜਾਂਦੇ ਆ।
ਮੈਚ ਨਹੀਂ, ਮੈਚ ਗਰਮ ਹੀ ਹੈ, ਮੈਚ ਗਰਮ ਹੀ ਉਹ ਅਲੱਗ ਹੀ ਚੱਕਰ ਆ।
ਅੱਛਾ, ਫੇਰ ਠੀਕ। ਮੈਂ ਬਾਈ ਬੰਦਾ ਗੁੱਸਾ ਕਰ ਦਿੰਦੇ ਆ। ਹਾਂਜੀ।
ਨਹੀਂ ਨਹੀਂ, ਉਹ ਨਹੀਂ ਚੀਜ਼ ਤੈਨੂੰ ਮੈਂ ਦੱਸਦਾ।
ਹਾਂਜੀ।
ਉਦਾਂ ਗਰਮ, ਅੰਦਰੋਂ ਠੰਡਾ, ਉਦਾਂ ਗਰਮ, ਉਦਾਂ ਗਰਮ, ਦਿਮਾਗ ਤੋਂ ਠੰਡਾ।
ਅੰਦਰੋਂ ਠੰਡਾ। ਠੀਕ ਹੈ ਬਾਬਾ।
ਵੀ ਅਗਰ ਪਤਾ ਤੇ ਲੱਗੇ ਜੱਗੂ ਆਇਆ ਚੋਲੇ ਵਾਲਾ, ਲੱਗ ਜੇ ਵਾ ਜੱਗੂ ਆਇਆ ਆਇਆ ਏ।
ਵਾਹਿਗੁਰੂ ਵਾਹਿਗੁਰੂ।
ਆ ਬੱਲੇ ਭਲਵਾਨ, ਕੀ ਹਾਲ ਮਾਤਾ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਡਾ ਸਿਆਣਾ ਜੇ ਤੁਹਾਡੇ ਨਾਲੋਂ, ਨਿੱਕਾ ਜੇ ਵੇਖ ਲੋ ਹੈਂ,
ਨਹੀਂ ਹੈਗਾ, ਸਾਡੇ ਬਰਾਬਰ ਦਾ ਹੀ ਹੈ ਕੱਦ ਤੇ।
ਪਰ ਸਿਆਣਾ ਨਾ। ਪਹਿਲਾਂ ਨਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਕਿਹਾ ਈ।
ਹਾਂਜੀ।
ਕਿੰਨੇ ਤੈਨੂੰ ਦੱਸਿਆ ਇਦਾਂ ਕਹਿਣਾ?
ਇਹਨੇ ਅੰਮ੍ਰਿਤ ਛਕਿਆ ਨਾ।
ਅੰਮ੍ਰਿਤ, ਵੈਰੀ ਗੁੱਡ, ਵੈਰੀ ਗੁੱਡ। ਪੁੱਤ ਭਾਵੇਂ ਨਹੀਂ ਅੰਮ੍ਰਿਤ ਛਕਿਆ, ਫਿਰ ਵੀ ਬੋਲਿਆ ਕਰੋ, ਠੀਕ ਹੈ? ਅੱਗੇ ਭਰਾਵਾ ਲੁਧਿਆਣੇ ਇੱਕ ਕੁੱਤਾ ਦੇਣ ਆਇਆ ਤੇ ਉਹ ਤੇ ਕਹਿੰਦਾ ਵੀ ਸਾਡੇ ਦੋਵਾਂ ਤਿੰਨਾਂ ਸਾਲਾਂ ਤੱਕ ਚਪੇੜਾਂ ਵੱਜਣੀਆਂ ਵਾਲੀਆਂ ਭਈਆਂ ਤੋਂ ਲੁਧਿਆਣੇ ਚ।
ਅੱਛਾ।
ਉਹਨੇ ਮੈਂ ਕਿਹਾ ਵੀ ਇਹ ਗੱਲ ਸੱਚੀ ਹੈ ਯਾਰ, ਉਹ ਦੂਜਾ ਕੈਂਚੀ ਤੁਸੀਂ ਵੀ ਉਹ ਨਾਂ ਰੱਖੀ ਜਾਂਦੇ। ਕਹਿੰਦਾ ਭਲਵਾਨਾ ਨਾਂ ਛੱਡ, ਜੂੜੇ ਰੱਖੀ ਜਾਂਦੇ ਆ। ਕਹਿੰਦਾ ਜੂੜੇ ਰਖਾਉਂਦੇ ਜਵਾਕਾਂ ਦੇ।
ਕਬਜ਼ਾ ਕਰਨ ਦੀ ਫੁੱਲ ਹੀ ਤਿਆਰੀ ਆ।
ਆਹੋ, ਪੂਰੀ ਪੂਰੀ।
ਸਤਿ ਸ਼੍ਰੀ ਭਲਵਾਨ ਜੀ।
ਕਹਿੰਦਾ ਇੱਕ ਰਹਿੰਦਾ ਸੀ ਬੰਦਾ ਹੋਰ ਵੀ ਜੀ ਲਿਆਓ ਲਿਆਓ।
ਸਤਿ ਸ਼੍ਰੀ ਅਕਾਲ ਜੀ। ਚਾਹ ਛਕੋ ਜੀ।
ਉਹ ਕਹਿੰਦਾ ਵੀ ਇੱਕ ਬੰਦਾ ਰਹਿੰਦਾ ਸੀ ਤੇ ਉਹ ਵਾਹਵਾ ਚਿਰ ਦਾ। ਕਹਿੰਦਾ ਮੈਂ ਕਿਹਾ ਵੀ ਤੂੰ ਜਗ੍ਹਾ ਜੁਗਾ ਲੈ ਲਾ। ਕਹਿੰਦਾ ਲੈ ਜਗ੍ਹਾ ਦੀ ਕਿਹੜੀ ਗੱਲ ਕਰਨੀ, ਹੋਰ ਪੰਜਾਂ ਸਾਲਾਂ ਨੂੰ ਕੋਠੀਆਂ ਸਾਰੀਆਂ ਵਿਹਲੀਆਂ ਹੋ ਜਾਣੀਆਂ।
ਹਾਂਜੀ।
ਸਹੀ ਗੱਲ। ਮੁੰਡੇ ਸਾਰੇ ਬਾਹਰ ਤੁਰੇ ਜਾਂਦੇ ਆ।
ਉਹ ਲ- ਉਹ ਲੁਧਿਆਣੇ ਦੀ ਗੱਲ ਆ। ਉਹ ਆਹ ਉਹ ਕਹਿੰਦੇ ਵੀ ਅਮ, ਭਈਆਂ ਤੋਂ ਵੀ ਉਹ ਨਾ ਭਈਏ ਸਿੰਘ ਸਿੰਘ ਰੱਖੀ ਜਾਂਦੇ ਨਾ ਨਾਂ ਆਪਦੇ ਜਵਾਕਾਂ
ਉਧਰ ਵੈਸੇ ਖਾਲੀ, ਲੁਧਿਆਣੇ ਵਾਲੀ ਸਾਈਡ ਤੇ ਬਹੁਤ ਖਾਲੀ ਆ। ਆ ਇੱਥੇ ਰੱਖ ਲਓ ਜਲੇਬ।
ਫੜ ਹੀ ਲੈਣਾ ਸਾਰਿਆਂ।
ਦਾ, ਕੌਰ ਸਿੰਘ।
ਹਾਂ, ਰੱਖੀ ਜਾਂਦੇ। ਹਾਂਜੀ ਹਾਂਜੀ, ਉਹ ਜਿਹੜੇ ਜੰਪ ਵਾਲੇ ਹੁੰਦੇ ਨਾ।
ਆਹੋ, ਤੇ ਉਹ ਜੂੜੇ ਆ ਜੂੜੇ ਰੱਖੀ ਜਾਂਦੇ ਆ ਤੇ ਉਹ ਫਿਰ ਹੁਣ ਤੁਹਾਨੂੰ ਪਤਾ
ਹਾਂਜੀ ਹਾਂਜੀ। ਚਾਹ ਮੇਰਾ ਵੀ ਚਾਹ
ਦਿਓ ਚਾਹ ਉਹਦੇ ਕਰਾਓ। ਬਾਕੀ ਜੋ ਮਨਜ਼ੂਰ ਉਹਨੂੰ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਐਮ ਸਪੋਰਟ ਵਾਲਿਆਂ ਨੇ ਪਾਤੀ ਪੋਸਟ ਦੀ ਏਕਮ ਆਪਣੇ ਦੀ ਆ।
ਹੂੰ ਇਹਦੀ ਇਹ ਹਵਾ ਨਾ ਲੈ ਜੇ।
ਚਾਹ ਜਾਨ ਫਲਾਣੀ ਚਾਹ ਪੀ ਲਓ।
ਹਾਂ, ਕੁੜੀ ਆ, ਹਵਾ ਨਾ ਕਰਨ ਲੱਗ ਪਈ ਕਿਤੇ
ਚਾਹ ਮਿਲ।
ਕਾਦੀ ਭਲਵਾਨ ਜੀ?
ਬਾਹਰ ਦੇ।
ਚਾਹ ਮੇਰਾ ਵੀ
ਇਹਦੇ ਕਰਕੇ ਗਏ ਹਾਂ।
ਆਇਆ ਮੈਂ। ਫਲਾਣੀ ਚਾਹ ਛੱਡੋ, ਆ ਜਾਓ।
ਉਹ ਤਾਂ ਪਵਾਈ ਇੱਥੇ। ਮੈਂ ਕਿਹਾ ਵੀ ਦੂਜਾ ਮਰਾ ਕਹਿਣਗੇ ਹਨਾ ਲੋਕੀ ਵੀ ਇੱਕ ਨਾ ਪਤਾ ਜੇ ਪੱਕੀ ਆ, ਪੱਕਾ ਜਾਣਾ ਇਹਨੇ।
ਹਾਂਜੀ, ਹੈਬਸ ਫੋਰਡ
ਆ ਜਾਓ ਆ ਜਾਓ ਮੇਰਾ ਵੀ ਚਾਹ।
ਕਿਹੋ ਜਿਹੀ ਜਗ੍ਹਾ ਭਲਵਾਨ ਜੀ ਉਹ ਤੁਸੀਂ ਗਏ ਤਾਂ ਹੈਗੇ ਉੱਥੇ?
ਪੂਰਾ ਵਧੀਆ ਪੱਕਾ ਦੇ ਦੇਣਾ ਉਹਨਾਂ ਨੂੰ।
ਫਲਾਣੀ ਚਾਹ ਛਕੋ।
ਹੈ ਓਏ ਓਏ, ਪੱਕਾ ਦੇ ਦਈਏ ਨਾ ਤੈਨੂੰ?
ਹਾਂਜੀ।
ਐਪਸੋਡ ਨੂੰ ਦੇ ਦਈਏ ਪੱਕਾ ਤੈਨੂੰ? ਪੱਕਾ ਉੱਥੇ ਕਰਾ ਦਈਏ ਉਹਨੂੰ ਕਿ ਵਿਆਹ ਵੀ ਤੇਰਾ। ਨਹੀਂ ਪੱਕਾ ਤੇ ਫੇਰ ਹੀ ਦਿੱਤਾ ਹੈ ਨਾ।
ਆਹੋ।
ਮੈਂ ਉੱਥੇ ਵਿਆਹ ਵੀ ਕਰਾ ਦਈਏ ਤੇਰਾ ਬਾਹਰ ਹੀ,
ਆਹੋ, ਨਹੀਂ ਵਧੀਆ ਵਧੀਆ ਕਿ ਨਾ ਪੱਕਾ ਜੂਗਾ।
ਪੱਕੀ ਜੀ ਬੀਬੀ ਲੱਭ ਕੇ ਤੇਰੇ ਅੱਗੇ ਕੋਈ ਹੈ।
ਨਹੀਂ ਨਹੀਂ, ਆਪਾਂ ਉਹ ਲੱਭਣੀ ਜਿਹੜਾ ਕੋਕ ਕੋਕ ਲੱਭਦਾ ਰਵੇ ਕਿੰਦੀ ਤੇ
ਇਹੋ ਜਿਹੀਆਂ ਬੀਬੀਆਂ ਬੜੀਆਂ ਇਹੋ ਜਿਹੀਆਂ ਹੈ। ਆ ਕਾਲੇ ਰੰਗ ਦਾ ਮੁੱਲ ਬੜਾ ਹੀ ਬਾਹਰ ਉਹਦਾ।
ਚਿੱਟੀ ਜ਼ਿਆਦਾ।
ਸਹੀ ਗੱਲ ਭਲਵਾਨ।
ਹਾਂ, ਪੂਰਾ
ਫਿਰ ਇਹਦਾ ਭਾਂਜੀ ਪੂਰਾ ਮੁੱਲ ਪਊਗਾ।
ਮੋੜਾ ਫੁੱਲ ਫੁੱਲ
ਚਾਹ ਲੱਗ ਸਿੰਘ
ਕਾਲੇ ਚਾਹ ਨਹੀਂ ਪੀਣੀ?
ਮਿਹਨਤ ਲਾਇਆ ਕਰ ਆ ਤੇ ਲੱਗ ਜੂ ਪਤਾ ਕੀ ਕਰਦਾ।
ਨਹੀਂ ਚਾਹ
ਫੜਾ ਚਾਹ?
ਕਹਿੰਦਾ ਆ ਕਰਨਾ ਉਸੇ ਗੇਮ ਲਾਉਣ ਮੈਂ।
ਚਾਹ ਨਹੀਂ ਪੀਣੀ।
ਕਿਉਂ?
ਵੈਸੇ
ਫੜਨਾ ਮਾਮਾ ਪੀ ਲਿਆ ਕਰ। ਚਾਹ ਛੱਡੀ ਜਾਂਦਾ।
ਹੂੰ
ਰਾਜਾ ਦਾ ਚਾਹ ਨਹੀਂ ਪੀਣੀ।
ਜਿਆਦਾ ਚਾਹ ਛੱਡਤੀ।
ਹਾਂਜੀ ਵੀ ਸ਼ੁਰੂ ਸ਼ੁਰੂ ਤੋਂ ਹੀ ਪੀਤੀ
ਬੱਚਾ ਜੀ ਯਾਰ,
ਘੱਟ ਪੀਂਦਾ।
ਨਹੀਂ।
ਛੱਬੀਆਂ ਸਤਾਈਆਂ ਸਾਲਾਂ ਦਾ ਬੱਚਾ ਹੈ,
ਹਾਂਜੀ।
ਹੈਨਾ ਯਾਰ। ਪੱਬੇ ਦਾ ਵਿਆਹ ਕਰਦੇ ਕਰਦੇ ਤੇ ਆਪਾਂ ਹੁਣ ਮੈਂ ਨਾ ਰਾਜੇ ਦਾ ਵੀ ਆਪਾਂ ਨਾਲ ਰੱਖੀਏ ਕੰਮ, ਰਾਜੇ ਦਾ ਵੀ ਕਰੀਏ ਵਿਆਹ ਹੈ।
ਉਹ ਬੰਦੇ ਆਪਣੀ ਟੀਮ 'ਚ ਵਾਵਾ ਵਾਵਾ ਬੰਦਿਆਂ ਦੀ ਟੈਨਸ਼ਨ ਜੀ ਹੋਈ ਜਾਂਦੀ ਹੁਣ।
ਵਾਹ ਵਾਹ ਕੁੜੇ ਵੀ ਇੱਕ ਵਾਰ ਇਹ ਸਾਡੀ ਟੀਮ ਤੇ ਯਾਰ।
ਹੋਰ ਇਹ ਨਾ ਹੁਣ ਪਿੱਛੋਂ ਗੁਰਦੇਵ ਨਹੀਂ ਆ ਗਏ ਪਹਿਲਾਂ ਕਰਾ ਜਾਣ।
ਹੂੰ ਹੈਂ ਗੁਰਦੇਵ ਨੀ
ਉਹਨਾਂ ਵਾਲਾ ਗੁਰਦੇਵ ਨਹੀਂ ਪਹਿਲਾਂ ਬਾਜੀ ਮਾਰ ਜਾਣ।
ਕਰ ਤੇ ਲੈਣ ਦੇ ਕੁਝ ਇਹਨੂੰ, ਪਹਿਲਾਂ ਵਿਆਹ ਪਹਿਲਾਂ ਕਰਾ ਦਈਏ ਇਹਦਾ ਦਾਦਾ ਨਹੀਂ।
ਮੈਂ ਕਿਹਾ ਭਲਾ ਕਾਲੇ ਪੈਣ ਲੱਗ ਪੈਣ ਉਹਨਾਂ ਦਾ, ਜੇ ਦੋ ਸਾਲ ਹੋਰ ਨਾ ਹੋਵੇ ਤੇ ਫਿਰ ਇਹਨਾਂ ਦੇ ਪਿੱਛੋਂ ਕਾਲੇ ਪੈਣਾ ਹੀ ਆ।
ਚਾਹ ਪੀਣਾ ਹੈਗਾ ਵੀ ਸਿੰਘ?
ਕਰਨਾ ਹੀ ਪੈਣਾ।
ਕੱਲ ਭਲਵਾਨ ਜੀ ਬੜੀ ਰੌਣਕ ਲੱਗੀ ਸੀ ਅਖਾੜੇ 'ਚ।
ਖਾੜੇ ਚ ਆ ਨਹੀਂ, ਬੜੀ ਕਿਰਪਾ ਵਾਹਿਗੁਰੂ ਦੀ, ਬੜੀ ਸੰਗਤ ਆਉਂਦੀ, ਬੜੀ ਮਿਹਰ ਕੀਤੀ ਵਾਹਿਗੁਰੂ ਨੇ।
ਹਾਂਜੀ।
ਤੇ
ਕੱਲ ਤੇ ਅੱਧਾ ਫਰੰਦੀਪੁਰ ਇਕੱਠਾ ਹੋ ਗਿਆ ਸੀ ਖਾੜੇ।
ਆਹੋ, ਬਹੁਤ ਰੌਣਕ।
ਪੈਂਤੀ ਪੈਂਤੀ ਚਾਲੀ ਮੁੰਡੇ ਨਿੱਕੇ ਨਿੱਕੇ ਮਾਗੇ ਗੋਡਿਆਂ ਨੂੰ ਭਾਈ ਭਾਈ। ਮੈਂ ਭਰਾਵਾ ਰੁਕ ਜਾਓ ਇੱਥੇ ਹੀ, ਮੈਂ ਹੱਥ ਜੋੜ ਦਿੰਦਾ ਗੜੇ, ਰੁਕ ਜਾਓ, ਗੋਡਿਆਂ ਵੱਲੋਂ ਨਹੀਂ ਹੋਣਾ। ਕੀ ਗੱਲ ਨਾ ਮੈਂ ਫਤਿਹ ਨਾ ਨਾ ਗੋਡੇ ਮੈਂ ਖਰਾਬ ਕਰ ਲਾ ਉਹਦੇ ਨਾ, ਉਹ ਨਾਲੇ ਮੈਨੂੰ ਨਹੀਂ ਹੈਗਾ।
ਨਹੀਂ, ਫਤਿਹ ਵਾਲਾ ਕੰਮ ਸਹੀ, ਦੂਰੋਂ ਸਾਰਿਆਂ ਨੂੰ ਬੁਲਾਈ। ਨਹੀਂ ਤੇ ਉਹ ਜਿੱਦਾਂ ਸੱਠ ਜਾਣੇ ਆਉਂਦੇ ਆ ਤੇ ਇੱਕ ਵਾਰੀ ਆਉਂਦੇ ਆ ਲਾਉਂਦੇ ਤੇ ਇੱਕ ਵਾਰੀ ਜਾਂਦੇ ਆ।
ਤੇ ਜੇ ਮੰਨ ਕੇ ਚੱਲ ਸੱਠ ਸੱਠਾਂ ਜਾਣਿਆਂ ਨੇ ਲਾਤਾ, ਇੱਕ ਸੌ ਵੀਹ ਹੋ ਗਿਆ, ਤੇ ਮੈਂ ਉਹ ਦੇਣ ਕਿੱਥੇ ਦੇਣਾ ਗੋਡਿਆਂ ਵਾਲਾ ਹਨਾ।
ਸੱਠ ਜਾਣੇ ਆਉਂਦੇ ਲਾ ਲਾ।
ਤੇ ਉਹ ਉਹਨੇ ਜਿਹੜੀ ਮਹਾਰਾਜ ਨੇ ਫਤਿਹ ਬੁਲਾਈ ਹੈ, ਮੈਂ ਫਤਿਹ ਬੁਲਾਓ।
ਉਹ ਸੱਠਾਂ ਨੇ ਫਤਿਹ ਬੁਲਾਈ ਹੋਵੇ ਤੇ।
ਤੇ ਹੁਣ ਮੈਂ ਮੈਂ ਹੁਣ ਥੋੜਾ ਜਿਹਾ ਚੱਲ ਲੈਂਦੇ ਕੰਮ, ਮੈਂ ਕਹਿਣਾ ਵੀ ਜਿੰਨੇ ਗੋਡੀਆਂ ਹੱਥ ਲਾਤਾ ਤੇ ਉਹਨੂੰ ਮੈਂ ਜ਼ਿਆਦਾ ਮਿਹਨਤ ਲਵਾਇਆ ਕਰਨੀ।
ਆਹੋ।
ਨਹੀਂ ਖੜਦਾ ਕੋਈ ਲਾਗੇ ਬੂਟੇ ਨੂੰ ਦੱਸ।
ਗੋਡੀ ਨਹੀਂ ਹੱਥ ਲਵਾਉਣਾ ਯਾਰ, ਚੰਗਾ ਨਹੀਂ ਵੈਸੇ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਵੀ ਯਾਰ ਉਹ ਨਹੀਂ ਯਾਰ ਬੱਚਿਆਂ ਤੋਂ ਨਾ। ਉਦਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਹੀ ਮਹਾਰਾਜ ਨੇ ਨਾਲੇ ਆਪਾਂ ਨੂੰ ਫਤਿਹ ਬਖਸ਼ੀ ਹੈ। ਉੱਥੇ ਸਕੂਲ 'ਚ ਹੀ ਆ ਗਰਾਊਂਡ ਆ, ਲੈ ਲਾ ਗਲਾ ਹੋਏ
ਹਾਂਜੀ, ਸਕੂਲ 'ਚ ਉਹਦੇ ਸਗੋਂ ਭਲਵਾਨ ਜੀ ਗੱਡੀਆਂ ਦਾ ਉਹ ਟਿਕਾਣਾ ਹੈਗਾ ਇਸ ਉੱਥੇ ਲੈ ਆਓ। ਹਾਂਜੀ, ਕਿੱਲੇ ਕਿੱਲੇ ਗੱਡੇ ਸੀ ਘੋੜੇ ਨੂੰ ਨਾ
ਬੱਧਾ ਇੱਥੇ ਨਾ ਗੁਰੂ ਅਰਜਨ ਦੇਵ
ਜੰਡ ਇਹਦੇ ਅਜੇ ਹੈਗੇ
ਅੱਗੇ ਪਿੱਛੇ ਬੱਧੇ ਜਿਹੜੇ ਅੱਗੇ ਗਾੜੀ ਫੜੀ ਨਹੀਂ ਪਾਉਂਦੇ,
ਆਹੋ ਆਹੋ।
ਜੰਡ ਇਹਦੇ ਜੰਡ ਹੈਗੇ ਆ।
ਅੱਗੇ ਕਿੱਲਾ ਬੰਦ ਤੇ ਮਗਰ ਪਿੱਛੇ ਉਹ ਜੰਡ ਉਤਰਾ ਹਰੇ ਹੋ ਗਈ।
ਅੱਛਾ, ਹਰੇ ਹੋ ਗਏ ਮੁੜ ਕੇ ਉਦਾਂ ਹੀ ਅਜੇ ਹੈਗੇ ਆ ਨਾ।
ਹਾਂ, ਹੈਗੇ ਹੈਗੇ।
ਉਹ ਤਾਂ ਹੈਗੇ ਹਲੇ ਹੈਗੇ ਤਰਨ।
ਮੈਂ ਨਾ ਇੱਕ ਜੰਡ ਸੁੱਕ ਗਿਆ ਸੀ, ਵੇਖਿਆ ਬਾਬੇ ਨੇ ਉਹ ਲਖੋ ਕੇ ਲਾ ਦਾ ਸਰੀ ਜਿਹੜਾ ਬੂਟਾ, ਉਹ ਸੁ- ਮੁੜ ਕੇ ਪੁੱਟਿਆ, ਉਹ ਆਪ ਜਾਂਦੀ ਫੁੱਟਿਆ ਥੱਲੇ
ਹਾਂ ਹਾਂ, ਜੰਡ ਬਣ ਗਿਆ ਮੁੜ ਕੇ ਥੱਲੇ
ਹਾਂ,
ਥੱਲੇ ਫੁੱਟ ਕੇ ਫੇਰ ਤਗੜਾ ਆ ਗਿਆ ਮੋਢੋਂ, ਫੇਰ
ਵੱਖਰਾ ਫੁੱਟਾ।
ਥੱਲਿਓਂ ਫੁੱਟ ਗਿਆ ਫਿਰ।
ਸੁੱਕ ਗਿਆ ਕਿ ਫੇਰ ਫੁੱਟਿਆ ਥੱਲੇ ਮੋਢੋਂ।
ਸੁੱਕਣਾ ਕਿੱਥੇ ਉਹ ਮਹਾਰਾਜ ਦੀ ਕਿਰਪਾ।
ਆ ਵੇਖੋ, ਮੈਂ ਕਿਹਾ ਦੂਜਾ ਸੁੱਕ ਗਿਆ ਵਾ, ਤਣੀ ਖੜਾ ਵਾ ਸੁੱਕਾ ਜੀ, ਥੱਲੇ ਫੇਰ ਫੁੱਟ ਕੇ ਕਿੱਡਾ ਆ ਗਿਆ ਵਾ,
ਅੱਛਾ ਅੱਛਾ,
ਲਾਗੋ ਸ਼ਾਖ ਫੇਰ ਫੁੱਟ ਆਈ ਹੈ।
ਸਾਗ ਥੱਲੇ ਫੁੱਟੀ ਆ।
ਉਹਦੀ ਥੱਲਿਓਂ ਫੇਰ ਨਿਕਲ ਆਈ।
ਹਾਂ ਹਾਂ,
ਨਹੀਂ ਉਹ ਫਿਰ ਮਹਾਰਾਜ ਦੇ ਕੌਤਕ ਨਹੀਂ, ਕੌਤਕ ਤੇ ਦਿਖਾਉਣਾ ਹੀ ਹੁੰਦਾ।
ਬੜੀ ਜਗ੍ਹਾ ਜਾਰੀ ਹੈ ਜੀ ਇਹ। ਹਾਂਜੀ ਹਾਂਜੀ,
ਇਹ ਭਾਜੀ ਇਹ ਦੂਜਾ ਜਦੋਂ ਸਰੋਵਰ ਬਣਿਆ ਨਾ, ਦੁੱਧ ਸਿੰਮਿਆ ਚ ਦੁੱਧ।
ਅੱਛਾ,
ਹਾਂ, ਆਹ ਪੁਰਾਣੀ ਗੱਲ ਆ, ਮੇਰੇ ਕਿੰਨੇ ਸਾਲ ਲੱਗਣਗੇ?
ਬੜੀ ਇਹ ਤੇ ਪੰਜਾਹ ਸਾਲ ਲੱਗ ਗਏ ਗੱਲ।
ਇਹ ਦੁੱਧ ਨਿਕਲਿਆ ਵਿੱਚੋਂ।
ਚਾਲੀ ਆ, ਚਾਲੀ ਪੰਤਾਲੀ ਦੁੱਧ ਸਿੰਮਿਆ, ਦੁੱਧ ਸਿੰਮਿਆ ਸਰੋਵਰ ਬਣਦਾ।
ਹਾਂਜੀ, ਦੁੱਧ ਛਿੰਮਿਆ ਜੋ ਇਹਨੂੰ ਪੁੱਟਿਆ ਨਾ ਸਰੋਵਰ ਨੂੰ ਜੀ, ਪਟਾਈ ਕੀਤੀ ਤੇ ਆਪਣੇ ਆਪ ਹੀ ਕੁਦਰਤੀ ਦੁੱਧ ਥੱਲੇ ਨਿਕਲਣ ਲੱਗ ਪਿਆ।
ਅੱਛਾ, ਆ ਪਿਓਰ ਦੁੱਧ ਜਿਹੜਾ
ਹਾਂਜੀ ਹਾਂਜੀ।
ਮੈਂ ਜੇ ਭੁੜਕੇਗਾ ਵਾਰਮ ਅਪ ਹੋਏਗਾ ਫੇਰ ਹੀ ਆ।
ਲਾ ਕੇ ਕੱਪੜੇ ਕੁੱਪੜੇ ਗਰਮ ਗੁਰਮ ਹੋ ਭਾਰੇ ਮਾਸਾ ਪੂਰਾ ਮਾਰ
ਆ ਲੈ ਕਰ ਇਹ ਕਰਾ ਮੁੜਕਾ ਤੇ ਤਰੇਲੀ ਤੇ ਕੱਢ ਮਾੜੀ ਜੀ, ਵਾਰਮ ਅਪ ਤੇ ਉਹ
ਮੰਨ ਲਾ ਤੂੰ ਰੇਡਾ ਪਾਉਂਦਾ ਬੰਦਾ ਤੇ ਤੂੰ ਦੱਸ ਪਹਿਲੀ ਕਬੱਡੀ ਤੂੰ ਪਾਉਣੀ ਆ ਤੇ ਤੂੰ ਅੱਧਾ ਖਲੋਤਾ ਕੀ ਹੈ
ਆ ਹਾਂ
ਠੀਕ ਨਹੀਂ ਲਈ ਬਾਅਦ ਚ।
ਮੈਂ ਮੈਂ ਭਾਜੀ ਦਾ ਰਿਕਾਰਡਿੰਗ ਪਾਈ ਨਵੇਂ ਸਾਲ ਵਾਲੇ ਨੂੰ, ਮੈਂ ਇਹਨਾਂ ਨੂੰ ਮਾਂ ਪੂਰੀ ਕਰਨੀ ਆਪਾਂ।
ਹੂੰ,
ਮੈਂ ਭਗਵਾਨ ਨੂੰ ਆਖਿਆ ਕਿ ਹੁਣ ਮੈਂ ਨਹੀਂ ਭਾਜੀ ਤੁਹਾਨੂੰ ਹਾਰ ਦਿੰਦੇ ਛੇਤੀ ਕੀਤੀ।
Very good.
ਆਖਿਆ ਕਿ ਨਹੀਂ?
ਚਲੋ ਪੱਚੀ ਦਾ ਪਹਿਲਾ ਮੈਚ
ਚਲੋ ਵਾਹਿਗੁਰੂ ਕਰੇ ਕਿਰਪਾ।
ਕਰ ਦੋ ਫਿਰ, ਕਿਰਪਾ ਕਰੇ ਵਾਹਿਗੁਰੂ
ਹੀ ਆ ਫਿਰ ਆਪਣਾ।
ਹਾਂ, ਵਾਹਿਗੁਰੂ ਕਰੇ ਕਿਰਪਾ।
ਮਹਾਰਾਜ।
ਮੇਰਾ ਸਾਰਾ ਇਹੋ ਇੰਨਾ ਰੋਂਦਾ ਆ, ਮਾਂ ਅੱਜ ਮਰ ਜਾਓ, ਖਾ ਜਾਓ ਕੋਦਾ ਕੁਛ।
ਖਾ ਖਾ ਲਓ ਫਿਰ ਕਾਕੇ ਪੰਜ ਬੜੀ ਕੋ ਬਾਪੂ ਖਵਾਓ
ਬਾਹ ਖਾ ਜਾਓ, ਬਾਹ ਵੀ ਖਾ ਜਾਓ ਬਾਹ।
ਹੈ, ਲਓ ਬਾਪੂ ਖਾਈਏ ਫਿਰ ਪੈ।
ਹਾਂ,
ਖਾਣਾ ਤੇ ਕੋਈ ਨਹੀਂ, ਗੁੱਸਾ ਖਾ ਲਾਂਗੇ।
ਮੈਂ ਮੈਂ ਗੁੱਸਾ ਖਾ ਸਕਦੇ ਆ।
ਹੈ ਗੁੱਸਾ ਖਾ ਦੇ ਖਾਣਾ
ਭਰਾਵਾ ਕੈਂਚੀ ਮੈਂ ਤਿਆਰ ਥੋੜਾ ਹੁੰਦੇ ਵਾਂ।
ਗੁੱਸਾ ਤੇ ਅੱਗੇ ਬੜਾ ਕੁੜੀ ਅੰਦਰ।
ਤੇਰੇ ਨਾ ਤੇਰੇ ਮਗਰ ਵੀ ਬਿੱਲ ਪਿਆ ਵਾ ਇੱਥੇ ਨਾ।
ਪੰਜ ਕੈਂਚੀ ਕੋਈ ਨਹੀਂ, ਹੁਣ ਪੈ ਗਿਆ ਤੇ ਫਿਰ ਕਿਹੜੀ ਗੱਲ ਹੈ।
ਮੇਰੇ ਗਾੜੀ ਤੇ ਤੇਰੇ ਮਗਰ ਪੈ ਗਿਆ।
ਉਹ ਨਹੀਂ ਕਰਾਉਣਾ, ਉਹ ਦੂਜਾ ਟ੍ਰੀਟਮੈਂਟ ਜਿਹਾ ਇੱਕ ਕਰਦਾ ਹੀ ਉਹ।
ਉਹ ਚੱਲੀ ਖੰਨੇ?
ਪੀਆਰਪੀ ਕਰਦੇ। ਆਹੋ, ਉਹ ਕਰਦੇ।
ਖੰਨੇ ਚੱਲੀਏ, ਮੈਂ ਵੀ ਜਾਣਾ ਹੀ।
ਚੱਲ ਜਾਣੇ ਕਿਤੇ।
ਜਿੱਦਾਂ ਤੇਰੇ ਵਾਲ ਹੈ ਨਾ।
ਆਹੋ, ਉਹ ਕਹਿੰਦੇ ਬਲੌਕਿੰਗ ਹੋ ਜਾਂਦੀ, ਬੰਦ ਹੋ ਜਾਂਦੇ ਆ।
ਉਹ ਆਂਦਾ ਵਾ, ਉਹਨੂੰ ਮੈਂ ਪੁੱਛਿਆ ਸੀ ਨਾ, ਉਹ ਦੂਜਾ ਫੋਨ ਤੇ ਗੱਲ ਨਹੀਂ ਕਰਦਾ, ਮੈਂ ਵੀਡੀਓ ਬੜੀਆਂ ਵੇਖੀਆਂ, ਮੈਂ ਉਹਨੂੰ ਕੀਤਾ ਲਾਈਕ ਉਹਨੂੰ।
ਹਾਂ।
ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਵੀ ਜਿਹੜੇ ਆਪਣੇ ਹੁੰਦੇ ਨਾ ਜਿਹੜੇ ਜਿਹੜੇ ਜੜ੍ਹਾਂ ਦੇ ਵਾਲ ਉੱਗਦੇ ਆ, ਉਹ ਬਲੌਕ ਹੋ ਜਾਂਦੇ ਉੱਤੋਂ ਆਪਣੇ ਚਮੜੀ ਵੀ, ਜਿੱਦਾਂ ਗੰਦ ਮੰਦ ਪੈ ਪੈ ਕੇ, ਸਿੱਕੀ ਸੁੱਕੀ ਪੈ ਪੈ ਕੇ ਨਾ, ਉਹਦਾ ਬਲੌਕ ਹੋ ਜਾਂਦੇ ਆ।
ਉਹ ਕਰਦਾ ਕੁਝ ਨਹੀਂ ਆ, ਤੈਨੂੰ ਮੈਂ ਦੱਸਾਂ।
ਸਿਰਫ ਦਵਾਈ ਲਾਉਂਦਾ ਹੀ ਉਹ।
ਤੈਨੂੰ ਮੈਂ ਦੱਸਦਾ ਦਵਾਈ ਕਰਦੀ। ਉਹ ਦਵਾਈ ਨਾ ਪ੍ਰਸਾਰੇ ਵਾਲੀ ਦੁਕਾਨ ਤੋਂ ਮਿਲ ਜਾਂਦੀ ਹੈ।
ਝੰਡ ਨੂੰ ਹਟ ਜਾਂਦੇ ਆ।
ਕੀ ਦਵਾਈ ਹੁੰਦੀ ਭਾਜੀ?
ਹੈਂ?
ਕਿਹੜੀ ਦਵਾਈ ਹੁੰਦੀ?
ਉਹ ਮੈਂ ਤੁਹਾਨੂੰ ਦੱਸੂਗਾ। ਉਹ ਨਾ ਬੀ ਹੁੰਦੇ ਕਾਹੇ ਦੇ ਬੀ ਹੁੰਦੇ, ਤੇ ਬੀ ਹੁੰਦੇ ਗਰਮ ਬਾਲੇ ਜ਼ਿਆਦੇ ਹੁੰਦੇ ਉਹ। ਤੇ ਉਹ ਜਿਸ ਤਰ੍ਹਾਂ ਉਹਨਾਂ ਨੂੰ ਛਿੱਲ ਕੇ ਨਾ, ਛਿੱਲ ਕੇ ਤੇ ਉਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਐ ਕਰਕੇ ਮਿਕਸ ਚੰਗੀ ਤਰ੍ਹਾਂ, ਉਹਦੇ 'ਚ ਦੋ ਕੁ ਤੇਲ ਪੈਂਦੇ ਆ, ਜਿਸ ਤਰ੍ਹਾਂ ਤੇਲ ਜਿਹੜਾ ਮਰਜ਼ੀ ਨਾਰੀਅਲ ਦਾ ਜਾਂ ਦੂਜਾ ਤੀਜਾ ਪਾ ਲਓ। ਉਹ ਹੁੰਦਾ ਗਰਮ ਹਿਸਾਬੋਂ ਜ਼ਿਆਦਾ ਉਹ, ਤੇ ਉਹ ਤਰੀਕੇ ਜੇ ਨਾ ਬੁਰਸ਼ ਨਾਲ ਲਾਉਣਾ ਪੈਂਦਾ ਥੋੜਾ ਜਿਹਾ, ਤੇ ਉਹਨੇ ਕੀ ਕਰਨਾ ਵਾ, ਉਹਨੇ ਗਰਮੈਸ਼ ਦੇਣੀ ਸਿਰ ਨੂੰ। ਗਰਮੈਸ਼ ਦੇਤੀ ਨਾ ਜਦੋਂ ਪੂਰੀ, ਉਹ ਉੱਤੋਂ ਜਿਹੜੀ ਮੈਲ ਜੀ ਲੱਗੀ ਹੁੰਦੀ ਉਹ ਸਾਰੀ ਨਿਕਲ ਜਾਂਦੀ ਹੈ, ਤੇ ਉਹ ਮੁੜ ਕੇ ਫਿਰ ਉਹਦੇ ਹਾਂ।
ਮੈਂ ਜੀ ਜਿਹੜੇ ਤੇਰੇ ਵਾਲ ਹੈ ਨਾ, ਉਹ ਤੇ ਆਂਦਾ ਵਾ ਵੀ ਜਿਹਦੇ ਵਾਲ ਵਿਰਲੇ ਆ ਨਾ, ਜਿੱਦਾਂ ਹੁਣ ਤੇਰੇ ਮੰਨ ਲਾ ਵਾਲ ਪਤਲੇ ਹੋ ਗਏ ਆ, ਪਤਲੇ ਹੋ ਗਏ ਆ, ਉਹ ਆਂਦਾ ਵਾ ਵੀ ਦੋ ਰਾਂ ਤੇ ਦੋ ਰਾਂ ਲਵਾ ਲਓ ਤੇਲ ਲੈ ਜਾਓ ਤੇ ਵਾਲ ਸੰਘਣੇ ਹੋ ਜਾਣਗੇ।
ਮੇਰੇ ਵਿਰਲੇ ਆ, ਪਤਲੇ ਹੋ ਮਿੱਠੀ ਮੇਰਾ ਮੁੱਤ, ਕੀ ਹਾਲ ਹੈ? ਇਹ ਬੰਦੇ ਕੈਮਰੇ ਆਉਂਦੇ।
ਅੱਛਾ ਅੱਛਾ, ਆ ਆ ਜੱਟ ਬਾ ਹਾਂ ਕਰਦੇ ਜੱਪ ਪਾਈਏ। ਵਾਹ ਪੂਰੇ ਭਰਾਵਾਂ ਨੂੰ ਭਰਾ ਮਿਲੇ ਤੇ ਜੱਪ ਪੈਂਦੇ ਹੀ ਆ।
ਭਰਾ ਚੜਿਆ ਚਾਹ।
ਪੂਰੇ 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 ਹੀ ਪੂਰੇ ਚਾਪ ਮਾਰ।
ਤੇ ਬਾਮ ਲਾ ਬਾਮ।
ਚੜਦੇ ਕਦੇ।
ਥਰਮੋ ਥਰਮੋ ਝੱਸ ਪੈ ਜਾਂਦਾ ਘੰਟਾ ਲਾ ਸਹੀ ਦੇ ਅੰਦਰ।
ਕਹੇਗਾ
ਘੱਟ ਤੋਂ ਘੱਟ ਪੰਜ ਦੇ ਵਾਧੇ ਤੇਰੇ।
ਜੱਫ ਭਰਾ ਦਾਂਗੇ ਅੱਜ, ਜੱਫ।
ਹਾਂਜੀ।
ਉਹਨੇ ਆਪੇ ਕਰ ਲੈਣਾ। ਮੁਝ ਮੈਂ
ਨਹੀਂ, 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 ਆਪਾਂ ਜਿੱਧਰੋਂ ਆਉਣੇ ਬਾਊ।
ਕੁਛ ਹੈ ਸੋ ਤੇਰਾ।
ਕੀ ਗੱਲ, ਤਿਆਰ ਨਹੀਂ ਹੁੰਦੇ ਆ?
ਅੱਜ ਅੱਜ ਨਹੀਂ ਖੇਡਣਾ ਆਪਾਂ।
ਕਿਉਂ?
ਮੋਢਾ ਯਾਰ ਬਹੁਤ ਮਤਲਬ ਕਿ ਸੱਟ ਜੀ ਲੱਗੀ ਮਾੜੀ ਜਿਹੀ, ਬਹੁਤ ਦਰਦ ਬੜਾ ਕਰਦਾ।
ਅੱਛਾ।
ਤੇ ਤਾਂ ਕਰਕੇ ਉਦੋਂ ਵੀ ਇੱਕ ਤਰੀਕ ਨੂੰ ਖੇਡਿਆ ਆਪਾਂ, ਇਕੱਤੀ ਨੂੰ।
ਆਹੋ, ਇਕੱਤੀ ਨੂੰ ਖੇਡਿਆ।
ਉਦੋਂ ਵੀ ਤੈਨੂੰ ਪਤਾ ਖੇਡਣਗੇ ਚੰਗੀ ਤਰ੍ਹਾਂ, ਬਾਅਦ ਚ ਭਰਾਵਾ ਸਾਰੇ ਵੀਰ ਭਰਾ ਆਂਦੇ ਕਿ ਖਤਮ ਏਦਾਂ ਏਦਾਂ ਇੱਕ ਦਿਨ ਦੀ ਜੱਜਮੈਂਟ ਕਰ ਲੈਂਦੇ ਭਰਾ ਆਪਣੇ।
ਆਹੋ।
ਤਾਂ ਕਰਕੇ ਹੁਣ ਆਪਾਂ ਸੈੱਟ ਕਰਕੇ ਖੇਡਾਂਗੇ, ਇਦਾਂ ਆਪਾਂ ਨੂੰ ਫੀਲ ਹੁੰਦਾ ਜਦੋਂ ਬੇਇੱਜ਼ਤੀ ਫੀਲ ਹੁੰਦੀ ਆਪਾਂ ਨੂੰ ਕਿ ਨਹੀਂ।
ਉਦੋਂ ਜ਼ਿਆਦਾ ਨਹੀਂ ਸੱਟ?
ਨਹੀਂ ਹੈਗਾ ਤਾਂ ਹੁੰਦਾ ਵਾਵਾ ਦਰਦ ਆ, ਬਾਕੀ ਚੌਦਾਂ ਤਰੀਕ ਨੂੰ ਖੇਡਾਂਗੇ ਹੁਣ ਸਿੱਧਾ।
ਠੀਕ ਆ, ਲੋਹੜੀ ਵਾਲੇ ਦਿਨ।
ਹਾਂਜੀ।
ਇਹਨੇ ਫੇਰ ਗਲਾ ਫੜ ਲਏ ਜੀ, ਤੂੰ ਚਾਹ ਟਕਾਈ ਆ। ਓਏ ਗੋਪੀ, ਆ ਜੀ ਚਾਹ ਟਕਾਈ ਤੇ ਫੇਰ ਗਲਾ ਫੜ ਲਏ।
ਉਹ ਪਿੰਦਾ ਵਾਦੇ
ਮੈਂ ਪਰ ਘਰੇ ਸਿਫਤਾਂ ਕਰਦਾ, ਮੈਂ ਕਿਹਾ ਗੋਪੀ ਨੇ ਚਾਹ ਬੰਦ ਕਰਾਈ ਆ ਉਹਦੀ, ਹੁਣ ਘਟ ਜੂਗਾ ਸੀਜ਼ਨ ਡਾਊਨ ਹੋ ਜੂ, ਤੇ ਉਹ ਭਰਾਵਾ ਤੀਜਾ ਗਲਾਸ ਫੇਰ ਫੜ ਲਿਆ ਉਹਨੇ।
ਨਹੀਂ, ਅੱਗੇ ਨੂੰ ਅੱਗੇ ਨੂੰ ਪਿਆ ਫਿਰ।
ਮੈਂ ਅੱਗੇ ਪਿਆ ਫਰਕ।
ਦੱਸ ਦੇ, ਮਿਹਨਤ ਕਰ।
ਉਹ ਸ਼ਾਮਾਂ ਜੋ ਜਵਾਕ ਨਹੀਂ ਉਹਦੇ ਗਰਾਊਂਡ ਦੇ ਵਿੱਚ, ਉਹਨਾਂ ਜਵਾਕਾਂ ਦਾ ਕਹਿ ਕੇ ਲੱਤਾਂ ਬਾਹਾਂ ਫੜ ਕੇ ਇਹਨੂੰ ਧੂਈ ਜਾਓ, ਇੱਥੇ ਸੁੱਟੀ ਜਾਓ, ਇੱਥੇ ਥੱਲੇ ਸੁੱਟ ਲਓ, ਕਦੀ ਉੱਤੇ ਚੜ ਗਏ ਇਹਦੇ।
ਨਹੀਂ।
ਨਹੀਂ ਹੈ।
ਲਾਉਂਦਾ।
ਬੜਾ ਭੈੜਾ ਗੁੱਸਾ।
ਗੁੱਸਾ ਆ ਗਿਆ ਤੇ ਫਿਰ ਲਾਹ, ਫਿਰ ਲੀੜੇ, ਫਿਰ ਲਾਹ, ਫਿਰ ਲੀੜੇ, ਗੁੱਸਾ ਲਾਈਏ ਤੇ ਫਿਰ ਕਿਹੜਾ ਹੀ ਹੋਊ ਵੀ।
ਡੇਢ ਵਾਲੀ ਬਾਤ।
ਵਾਜਾ ਕਿਸੇ ਦੇ ਵਿੱਚ ਵੀ ਚੋਤਾ ਵੱਜੀ ਜਾ ਵਿੱਚ, ਅਗਰ ਪਤਾ ਲੱਗੇ ਜਾਫੀ ਨਵਾਂ ਹੀ ਆਇਆ ਕੋਈ ਅੱਜ।
ਕੰਮਣੀ ਆਉਂਦੀ ਹੈ।
ਹੈ।
ਠੰਡ ਲਾ ਲਈਏ, ਠੰਡ ਠੰਡ ਠੰਡ, ਠੰਡ ਬੜੀ, ਠੰਡ ਬੜੀ, ਠੰਡ ਬੜੀ। ਨਸ਼ਾ ਕਰਕੇ ਕਿਹੜੀ ਜ਼ਿੰਦਗੀ ਜੀ ਜਾਂਦੀ?
ਉਹ ਨਹੀਂ ਨਸ਼ਾ ਪੁੱਤੇ ਨੂੰ ਕੋਣ ਉਹ ਰੌਲਾ ਪਾਈ ਦਾ।
ਤੂੰ ਗਰਮੀਆਂ ਵਿੱਚ ਲਾਣੀ ਬੜਾ ਤਗੜਾ।
ਠੰਡੇ ਗਰਮ।
ਇਹਦੇ ਨਾਲ ਪੀਣੀ ਕਿਸੇ ਦਿਨ ਇਹਨੂੰ ਠੰਡੀ ਬੀਰ ਪਿਆ ਪਿਆ।
ਸਾਡੇ ਘਰੇ ਜਗ੍ਹਾ ਵਾ ਬਾਬਾ ਜੀ, ਅਸੀਂ ਸੁੱਕੇ ਮਾਲ ਵਾਲੇ। ਉੱਥੇ ਬੜਿਆ ਮੇਰਾ ਵਿਆਹ ਚ ਉਹਨਾਂ ਨੇ ਮੈਨੂੰ ਘੇਰਦੇ ਸੀਗੇ।
ਹੈਂ?
ਵਿਆਹ ਚ ਸਾਰੇ ਮਨਕੀਰਤ ਮਨਕੂਰਤ ਨਹੀਂ ਦੂਜੇ ਤੀਜੇ।
ਆਹੋ, ਉਹਦੇ ਪਰਸੋਂ ਗਿਆ ਹੁੰਦਾ
ਆ ਜਿੱਦਣ ਬੰਦੇ ਸਾਰੇ ਪ੍ਰਮੋਟਰ ਸਾਡੇ।
ਆਹੋ।
ਇਹ ਲਾ ਲਾ, ਮੈਂ ਮੈਂ ਨਹੀਂ ਲਾਉਣੀ। ਸ਼ੈਂਕੀ ਆ ਗਿਆ, ਸ਼ੈਂਕੀ ਆ ਗਿਆ ਜਹਾਜ਼।
ਸ਼ੈਂਕੀ ਆ ਗਿਆ, ਸ਼ੈਂਕੀ ਆ ਗਿਆ, ਸ਼ੈਂਕੀ ਛਾ ਗਿਆ।
ਸ਼ੈਂਕੀ ਜਹਾਜ਼ ਆ ਗਿਆ ਜਵਾਨੋ।
ਹੋਰ ਕਿੱਦਾਂ, ਵਧੀਆ ਕੈਂਠ?
ਕਿੱਦਾਂ ਜਹਾਜ਼ ਸਾਹਿਬ? ਕਾਇਮ ਜੇ?
ਐਦਾਂ ਨਹੀਂ ਹੱਥ ਉੱਤੇ ਕੁੱਟਣੇ ਆ, ਸਿਆਲ ਬਹੁਤ ਆ ਬਾਬਾ।
ਆ ਵੀ ਨਹੀਂ ਪੀਣੀ ਵਾਲੀ ਜੀ, ਪੀਣੀ ਵਾਲੀ ਜੀ। ਸਕਾਜ ਵਾਲਾ ਭਲਵਾਨ ਨੂੰ ਚਾਹ।
ਕਿੱਦਾਂ ਭਲਵਾਨ ਜੀ? ਤਿੰਨ ਸੌ ਰੁਪਿਆ ਦੇਤਾ ਤੇ ਕਹਿੰਦਾ ਖਰਾਕ ਖਾ। ਉਹ ਉਹ ਥੋੜੀ ਕਹਿੰਦੇ ਵੀ ਆਹ ਤਿੰਨ ਸੌ ਦੀ ਖਾ, ਉਹ ਕਹਿੰਦੇ ਘਰੋਂ ਖਾ।
ਉਹ ਘਰੋਂ ਨਹੀਂ ਖਾਧੀ ਤਿੰਨ ਸੌ ਰੁਪਏ ਨਾ।
ਖਰਾਕ ਘਰ ਦਾ ਆਪਣਾ ਹੀ ਖਾਣਾ।
ਨਹੀਂ, ਉਹਦੇ ਆਪੇ ਖਾਣਾ ਪੈਂਦਾ, ਪਰ ਜਦੋਂ ਪਲੇਅਰ ਡਾਊਨ ਹੋਇਆ, ਉੱਠਿਆ ਹੋਵੇ, ਉਹਨੂੰ ਕਹਿਣਾ ਨਹੀਂ ਚਾਹੀਦਾ ਵੀ ਤਿੰਨ ਸੌ ਰੁਪਏ ਲੈ ਲੈ ਖਰਾਕ ਖਾ।
ਅੱਛਾ, ਨਹੀਂ ਮੈਂ ਡਾਊਨ ਆ, ਮੈਂ ਪਲੇਅਰ ਉਦੋਂ ਹੈਗਾ, ਮੈਂ ਕਿਹਾ ਬਿਲਕੁਲ ਨਵਾਂ।
ਉਹ ਹਾਂਜੀ, ਨਹੀਂ ਨਹੀਂ, ਖੇਡਦਾ ਹਨਾ ਮੈਂ ਤੇ ਪਹਿਲਾਂ।
ਅੱਛਾ।
ਇਹ ਏਦਾਂ ਥੋੜਾ ਹੀ।
ਮੈਂ ਸਮਝਿਆ, ਮੈਂ ਉਹ ਉਸ ਹਿਸਾਬ ਨਾਲ ਸੋਚਿਆ ਵਾ।
ਨਵਾਂ ਥੋੜ੍ਹਾ ਉੱਠਿਆ ਹਾਂ।
ਓਕੇ।
ਦੋ ਸਾਲ, ਦੋ ਸਾਲ ਪੂਰਾ ਜ਼ੋਰ ਚਲਾ ਕੇ ਚਲਾ ਕੇ ਹਾਂ।
ਫਿਰ ਮੈਂ ਸਮਝਿਆ ਵੀ ਖਰੇ ਜਿੱਦਾਂ ਇੱਕ ਮੰਨ ਲਓ ਕੋਈ ਕੋਈ ਬਿਲਕੁਲ ਹੀ ਨਵਾਂ ਨਵਾਂ।
ਉਦੋਂ ਨਵੇਂ ਨੂੰ ਵੀ ਤਿੰਨ ਸੌ ਨਹੀਂ ਦਿੰਦੇ, ਸੌ ਹੀ ਦਿੰਦੇ ਸੀ। ਪਹਿਲੀ ਗੱਲ ਤੇ ਸੌ ਵੀ ਨਹੀਂ ਦਿੰਦੇ ਆ ਤਾਂ ਕੋਲੀ ਪੱਠਾ ਨਾਲ ਮੀਟ ਮੂਟ ਖਾ ਕੇ ਤਗੜਾ ਹੋ।
ਦੱਸਾਂ, ਇੱਕ ਚੀਜ਼ ਦੱਸਾਂ ਯਾਰ, ਜਿੱਦਾਂ ਮਰਜ਼ੀ ਆ, ਉਦੋਂ ਨਾ
ਉਦੋਂ ਮੰਨ ਲਾ ਵੀ ਜਦੋਂ ਜਿੱਦਣ ਤਿੰਨ ਸੌ ਦਿੱਤਾ ਸੀ, ਉਦੋਂ ਕੀ ਚੱਲਦਾ ਕੀ ਵੀ ਬਾਕੀਆਂ ਨੂੰ ਕਿੰਨੇ ਕਿੰਨੇ?
ਓਏ ਯਾਰ ਮੇਰੀ ਗੱਲ ਸੁਣ, ਬਾਕੀਆਂ ਨੂੰ ਕਿਤੇ ਮੱਝ ਦਿੰਦੇ ਸੀ ਛੇ ਸੱਤ ਹਜ਼ਾਰ ਰੁਪਇਆ ਤੈਨੂੰ ਸਾਈ ਹੁੰਦੀ ਸੀ ਤੇ ਆਹੋ, ਹੋਰ ਬਾਰਾਂ ਤੇਰਾਂ ਹਜ਼ਾਰ।
ਬਾਕੀਆਂ ਨੂੰ ਲਾ ਲਓ,
ਇਹ ਤੇ ਮੇਰੇ ਨਾਲ ਸੀਨੀਅਰ ਹੁੰਦਾ ਸੀ ਨਾ, ਮੈਂ ਤੇ ਨਿੱਕਾ।
ਗੋਪੀ ਨਾਲ ਹੈਗਾ।
ਕੀ ਨਾਂ ਹੈ ਭਲਵਾਨ, ਕੀ ਨਾਂ ਕੀ?
ਇਹ ਉਦੋਂ ਅੱਠੀ ਦੋ ਹਜ਼ਾਰ ਵਰਗਾ ਹੈਗਾ। ਨਹੀਂ, ਦੋ ਹਜ਼ਾਰ ਵਰਗਾ ਹੈਗਾ ਗੋਪੀ ਵਾਲਾ, ਦੋ ਹਜ਼ਾਰ ਵਰਗਾ ਹੈਗਾ।
ਨਾ, ਦੋ ਨਹੀਂ, ਚਾਰ ਜ਼ਿਆਦਾ।
ਮੈਂ ਭਲਵਾਨ ਜੀ ਮੰਨੋ ਦੂਰੋਂ ਆਇਆ, ਚਾਰ ਕਰੋ।
ਵਿੱਚ ਲਪੇਟਦਾ ਹੁਣ ਮੈਂ ਦੋ ਦੇ ਚਾਰ ਦੇ ਤਿੰਨ ਤੇ ਲਪੇਟਦਾ।
ਓਏ ਜੇ ਤੇ ਤੂੰ ਜ਼ਿਆਦਾ ਕਹਿੰਦਾ ਦਸ ਹਜ਼ਾਰ ਗੱਲ ਕਹਿ ਸਕਦਾ, ਜੇ ਗੱਲ ਇਸੇ ਤੇ ਹੈ।
ਰੁਪਈਏ ਦਾ ਬਣਦਾ ਕੱਖ ਨਹੀਂ ਅੱਜ ਕੱਲ ਬਾਬਾ।
ਨਹੀਂ, ਉਹ ਤਾਂ ਨਹੀਂ ਬਣਦਾ।
ਹੁਣ ਤਿੰਨ ਹਜ਼ਾਰ ਦਾ ਤਾਂ ਮੈਂ ਤੇਲ ਪਵਾ ਕੇ ਆਇਆ।
ਹੈਂ?
ਆ ਗਏ ਆ ਗਏ ਆਈ।
ਭਰਾਵਾ, ਮੈਂ ਇੱਕ ਗੱਲ ਗੱਲ ਸੁਣ।
ਨਹੀਂ, ਗੱਡੀ 'ਚ ਹੀ ਪਾਇਆ, ਆਪਣੇ ਆਪ 'ਚ ਹੀ ਪਾਉਣਾ ਪੈਂਦਾ ਕਹਿੰਦੇ ਥੋੜਾ ਬਾਰਾ ਭਾਜੀ।
ਤਿੰਨ ਹਜ਼ਾਰ ਦਾ ਮੈਂ ਗੱਡੀ ਚ ਪਵਾ ਗਿਆ।
ਆਹੋ।
ਵਿਹਾਰੀ ਗੱਲਾਂ।
ਤੇ ਜਦੋਂ ਜ਼ਿਆਦਾ ਨਹੀਂ ਤਾਂ ਦੋ ਹਜ਼ਾਰ ਦਾ ਖਾਊਗੀ ਨਾ।
ਹੁਣ ਮੇਰੀ ਗੱਲ ਸੁਣ, ਸਕਾਰਪੀਓ ਗੱਡੀ ਆ, ਉਹਦੇ ਵਿੱਚ ਮੈਂ ਉਹਨੂੰ ਕੀ ਕਵਾਂ ਵੀ ਇਹ ਚ ਪੰਜ ਸੌ ਹਜ਼ਾਰ ਦਾ ਪਾ ਦੇ?
ਦੋ ਹਜ਼ਾਰ ਦਾ ਖਾਊਗੀ ਨਾ ਹੁਣ ਜਾਣਾ।
ਉਹ ਤੇ ਖਾਣਾ ਖਾਣਾ।
ਮੁੜ ਕੇ ਪੰਪ ਵਾਲੇ ਟੀਚਰਾਂ ਕਰਨਗੇ।
ਉਹ ਇਹਨਾਂ ਦੇ ਪੱਕੇ ਕੀਤੇ ਆ, ਅਸੀਂ ਨਾ ਕਦੇ ਤੇਲ ਤਾਂ ਲਿਆ ਨਹੀਂ ਇਹਦੇ ਕੋ। ਮੈਂ ਉਦਾਂ ਕਹਿ ਦੀਦਾ ਵੀ ਥੋੜੀ ਦੂਰ ਹੀ ਕੰਮ।
ਪੈਸੇ ਨਾਲ ਤੇਰੇ ਨਾਲ ਵਰਤੇ
ਨਹੀਂ ਕਿਦਾਂ ਤੇਲ ਅਜੇ ਤੱਕ ਕਿੱਦਾਂ ਲਿਆ?
ਨਾ।
ਸਿੱਧਾ ਠੇਕਾ ਮਾਰੀਦਾ।
ਗੱਲ ਸੁਣ, ਪੈਸੇ ਨਾਲ ਤੇਰੇ ਨਾਲ ਵਰਤੇ ਨਹੀਂ ਆ। ਗੱਲ ਪੈਸੇ ਦੀ ਥੋੜੀ।
ਪ੍ਰੇਮ ਪਿਆਰ।
ਨਹੀਂ, ਕਈ ਵਾਰੀ ਵੱਧ ਵੀ ਦੇ ਦਿੰਦਾ ਕਈ ਵਾਰੀ।
ਜਿੱਥੇ ਜ਼ਬਾਨ ਹੋ ਜੇ ਉੱਥੇ ਪੈਸੇ ਦੀ ਗੱਲ
ਜਿੱਥੇ ਘੱਟ ਵੀ ਹੁਣ ਘੱਟ ਵੀ ਲੱਲੀ ਦੇ ਆ, ਫਿਰ ਇਹ ਨਹੀਂ ਆ ਜੇ ਕਿਤੇ ਨਫਾ ਤੇ ਫਿਰ ਘਾਟਾ, ਜੇ ਨਫਾ ਲਿਆ ਫਿਰ ਘਾਟਾ ਵੀ ਚੱਲਣਾ ਪੈਂਦਾ ਨਾ।
ਗੱਲ ਭਲਾ ਕੀ ਹੁੰਦਾ, ਬੰਦਾ- ਬੰਦਾ ਨਾ- ਬੰਦਾ ਭਲਾ ਉਹ ਹੁੰਦਾ ਜਿਹਨੂੰ ਇੱਕ ਫੋਨ ਕੀਤਾ ਤੇ ਇਹਨੇ ਜੇ ਹਾਂ ਕਰਤੀ ਮੈਂ ਆ ਗਿਆ, ਫਿਰ ਇਹ ਥੋੜੀ ਕੀ ਆਊਗਾ ਨਾ।
ਚੱਲ ਮੇਰੀ ਕੋਈ ਸਿਫਤ ਕਰ, ਇਹ ਤਾਂ ਗੋਲੀ ਪਾਈ ਕਦੀ।
ਆਹ ਚੀਜ਼ ਨਹੀਂ, ਮੈਂ ਮਾਮਾ ਉਹ ਤੇ ਸਿਫਤ ਕਰਨ ਲੱਗਾ ਵੀ ਜੇ ਹਾਂ-
ਸਾਰੀ ਉਮਰ ਮੈਂ ਮੈਚ ਖਿਡਾਤੇ, ਜਿਉਂ ਦਾ ਮੈਂ ਹੋਇਆ ਤਗੜਾ ਤੇ ਕਦੀ ਮੇਰਾ ਨਾਂ ਹੀ ਨਹੀਂ ਲਿਆ ਵਿੱਚ ਵੀ ਸ਼ੰਕਰ ਨੇ ਕਦੀ
ਜਾਣ ਮੈਂ- ਉਹ ਨਾ, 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 ਮੈਂ ਤੇਰੇ ਨਾਲ ਮੈਂ ਤੇਰੇ ਨਾਲ ਇਹੀ ਗੱਲ ਕਰਨੇ ਆ ਵੀ ਇਹਨੇ ਇਹ ਬੰਦੇ ਦੀ ਇੱਕ ਸਿਫਤ ਆ।
ਮੈਨੂੰ ਆਪ ਹੀ ਆਪ ਹੀ ਕਰਨਾ।
ਉਹ ਮੈਨੂੰ ਬੋਲਣ ਤੇ ਦੇ ਹੁਣ ਵੀ ਇਹ ਬੰਦੇ ਦੀ ਇੱਕ ਸਿਫਤ ਹੈ ਵੀ ਜੇ ਇਹਨੇ ਹਾਂ ਕਰਤੀ ਫਿਰ ਹਾਂ ਹੀ ਆ, ਤੇ ਜੇ ਇਹਨੇ ਪਹਿਲੋਂ ਕਹਿ ਦੇਣਾ ਮੈਨੂੰ ਫਲਾਣੇ ਬੰਦੇ ਦੀ ਹਾਂ ਹੀ, ਉਧਰ ਮੈਂ ਜਾਣਾ, ਇਹ ਸਿਫਤ ਹੈਗੀ, ਇਹ ਬੱਲਾ ਕਰਤੀ।
ਉਹ ਚੱਲ ਹੈਗਾ ਨਾ।
ਇਹ ਚੀਜ਼ ਦਾ ਇਹ ਚੀਜ਼ ਦਾ ਭਲਵਾਨ ਜੀ ਥੋੜਾ ਜਿਹਾ ਮੁੱਲ ਹੈ, ਪੱਕੀ
ਮੁੱਲ ਜ਼ਿਆਦਾ ਮੁੱਲ ਹੈ ਜੀ।
ਨਹੀਂ ਨਹੀਂ, ਮੈਂ ਦੱਸਾਂ, ਜ਼ਬਾਨ ਦਾ ਮੁੱਲ ਪੈਂਦਾ ਜੇ ਉੱਥੋਂ, ਜਿਹਦੀ ਜ਼ਬਾਨ ਆ ਉਹਦੇ ਪਿੱਛੋਂ ਤੱਕ ਖਾਨਦਾਨ ਦਾ ਪਤਾ ਲੱਗ ਜਾਂਦਾ ਵੀ ਇਹਦਾ ਖਾਨਦਾਨ ਕੀ ਹੈ।
ਮੁੱਲ ਹੈ।
ਇਹ ਬਲੱਡ ਲਾਈਨ ਦਾ ਵਾ।
ਇਹ ਵੀ ਗੱਲ ਠੀਕ।
ਇਹਦੀ ਬਲੱਡ ਲਾਈਨ ਹੈਗੀ ਆ।
ਮੁੱਲ ਮੁੱਲ ਜ਼ਬਾਨਾਂ ਦਾ ਹੀ ਆ।
ਹਾਂ, ਜ਼ਬਾਨਾਂ।
ਯਾ ਬਲੱਡ ਲਾਈਨ ਆਪਾਂ ਕੱਟ ਕੇ ਚੜ ਜਾਣੀ ਆ।
ਹਾਂ।
ਹੁਣ ਤੇ ਦੂਜਾ ਮਾਰਾ ਗੱਲ ਹੀ ਕੋਈ ਨਹੀਂ, ਅੱਗੇ ਜਦੋਂ ਜਿੱਦਾਂ ਲੋਕੀ ਮੂੰਹ ਤੇ ਮੂੰਹ ਤੇ ਖੇਡ
ਅੱਜ ਮੈਂ ਐਬਸਫੋਰਡ ਵਾਲਿਆਂ ਨਾਲ ਦੋ ਹਜ਼ਾਰ ਅੱਠ ਦਾ ਜੁੜਿਆ ਤੇ ਸਾਡੇ ਮਗਰ ਲੈ ਕੇ ਕਿਤੇ ਪੈਸੇ ਨਹੀਂ ਤੁਰੇ ਫਿਰਦੇ, ਤੇ ਜੇ ਅੱਠ ਦੇ ਜੁੜੇ ਆ ਤੇ ਅੱਜ ਵੀ ਜੁੜੇ ਉਹਨਾਂ ਨਾਲ। ਪੈਸਾ ਨਹੀਂ, ਪੈਸਾ ਚਲੋ ਆਉਂਦਾ। ਅੱਜ ਕੱਲ ਪਲੇਅਰ ਵੇਂਦੇ ਆ ਕਿ ਅੱਜ ਇਹਦੇ ਨਾਲ ਖੇਡ ਲਿਆ, ਕੱਲ ਨੂੰ ਇਹਦੇ ਨਾਲ ਖੇਡ ਲਿਆ, ਤਕੜੇ ਆ ਜਦੋਂ ਤੇ ਮੁੜ ਕੇ ਮਾੜੇ ਤੇ ਹੋਣਾ ਹੀ ਆ।
ਐਬ ਸਪੋਰਟ ਵਾਲਿਆਂ ਦੀ ਨਾ ਇੱਕ ਗੱਲ ਕਰਨੀ ਬਣਦੀ ਐ। ਐਬ ਸਪੋਰਟ ਵਾਲੇ, ਮੈਂ ਨਾ ਉਹਨਾਂ ਕੋਲ ਆਏ ਤੇ ਦਸ ਕੇ ਦਿਨ ਮਿਲੇ, ਦੋ ਤਿੰਨ ਖੜਾ ਗਿਆ, ਦੋ ਖੜਾ ਗਿਆ ਉਹਨਾਂ ਨੂੰ ਮੈਂ। ਖਰੇ ਹਫ਼ਤਾ ਕੁ ਲਾਇਆ ਉਹਨਾਂ ਕੋਲ। ਉਹਨਾਂ ਨੇ ਨਾ ਉੱਥੇ ਮਤਲਬ ਕਿ ਜਿੱਦਾਂ ਘਰ ਵਾਲੀ ਰੋਟੀ ਵਾਲਾ ਸਿਸਟਮ ਕੋਈ ਢਾਬਾ ਢੂਬਾ- ਮੇਰੀ ਬਾਬਾ ਗੱਲ ਸੁਣ, ਉਹਨਾਂ ਨੇ ਇੱਕ ਉੱਥੋਂ ਆਪਣੀਆਂ ਜਿੱਦਾਂ ਮੰਨ ਲਾ ਹੁਣ ਤਾਂ ਬੀਬੀਆਂ ਬੜੀਆਂ ਚੱਲ ਗਈਆਂ, ਆਂਟੀ ਆਉਂਦੀ ਸਵੇਰੇ ਰੋਟੀਆਂ ਪਕਾ ਕੇ, ਮੀਟ ਮੂਟ ਜੋ ਸਭ ਕੁ ਆਪਣਾ ਘਰ ਵਾਲਾ ਸਿਸਟਮ ਚ ਕਰ ਜਾਣੀ ਤਾਂ ਜਿੱਦਾਂ ਸਾਰਿਆਂ ਨੇ ਮੁੰਡਿਆਂ ਨੇ ਮਾਤਾ ਕਿ ਮੇਰੇ ਸਿਰ 'ਚ ਤੇਲ ਲਾ ਦੇ ਜਾਂ ਕਿੱਦਾਂ, ਮੈਂ ਐ ਘਰ ਵਾਲਾ ਮਾਹੌਲ ਹੀ ਪੂਰਾ।
ਉਹ ਨਹੀਂ, ਉਹ ਤਾਂ ਚੱਕਰ ਹੀ ਕੋਈ ਤੂੰ ਨਾ ਜਦੋਂ ਅਸੀਂ ਗਏ ਨਾ ਪਹਿਲੀ ਪਹਿਲੀ ਵਾਰ,
ਇਹ ਗੱਲ ਉਹਨਾਂ ਦਾ ਇੱਕ ਨੰਬਰ ਆ ਕੰਮ।
ਉਦੋਂ ਬੰਦੇ ਬਾਹਲੇ ਘੱਟ
ਬਾਕੀ ਚਲੋ ਹੋਟਲਾਂ ਤੇ ਵੀ ਚੱਲਦਾ, ਪਰ ਉਹਨਾਂ ਨੇ ਤਾਂ ਜਿਹੜਾ ਏਦਾਂ ਵਾਲਾ ਘਰ ਵਾਲਾ ਕੰਮ ਇਹ ਤਾਂ ਸਿਰਾ ਹੀ।
ਨਾਲ ਵੀ ਜਿੱਦਾਂ ਬੰਦੇ ਬੰਦੇ ਨਾਲ ਹੁਣ ਹੁਣ ਵੀ ਚਲੋ ਬੰਦੇ ਹੈਗੇ ਆ ਚੰਗੇ, ਪਹਿਲੋਂ ਦੋ ਤਿੰਨ ਬੰਦੇ ਬਾਹਲੇ ਵਧੀਆ ਹੁੰਦੇ। ਚਲੋ ਹਰ ਕੇ ਭੈਣ ਭਰਾਵਾਂ 'ਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਇੱਕ ਲੱਭੀ ਹੁੰਦਾ ਇਹ ਨੰਗਲ ਦਾ, ਉਹ ਵੀ ਬੰਦਾ ਬੜਾ ਹੀਰਾ ਹੈ। ਕਈ ਬੰਦੇ ਹਨਾ, ਪਰ ਉਹ ਪ੍ਰਮੋਟਰ ਨਹੀਂ ਹੁੰਦੇ, ਇੱਕ ਫੈਮਿਲੀ ਨੂੰ ਹੀ ਸਾਡੇ ਨਾਲ ਪਰਿਵਾਰ ਨੂੰ, ਤੇ ਉਹ ਚੀਜ਼ ਜਿਹੜੀ ਪਰਿਵਾਰ ਹੁੰਦਾ ਨਾ, ਹਾਂ ਪਰਿਵਾਰ ਪਰਿਵਾਰ ਹੀ ਹੈ ਯਾਰ।
ਚੱਲੇ ਨਾ ਕੰਮ ਉਦੋਂ।
ਅੱਜ ਜੇ ਆਪਾਂ ਦੁੱਖ ਸੁੱਖ ਤੇ ਜਾਣੇ ਕਿਤੇ।
ਜੇ ਆਪਾਂ- ਨਹੀਂ, ਜੇ ਗੋਪੀ ਆਪਾਂ ਪਹਿਲਾਂ ਇੱਕ ਦੂਜੇ ਦੀ ਹਾਂਡੀ ਸਾਡੀ ਚੱਲਦੇ ਰਹੇ ਆ, ਮਿਲਦੇ ਵਰਦੇ ਰਹੇ ਆ, ਤੇ ਫਿਰ ਵੀ ਅੱਜ ਅੱਜ
ਨਹੀਂ, ਅੱਗੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਉਹ ਐਵੇਂ ਨਹੀਂ ਉਹਨਾਂ ਦੀਆਂ ਚਿੱਟੀਆਂ ਦਾੜੀਆਂ ਆ ਗਏ ਤੇ ਗੋਡੇ ਵਿੰਗੇ ਹੋ ਗਏ, ਉਮ- ਉਂਗਲਾਂ ਹੰਡਾਈਆਂ ਸੀ।
ਤੇ ਉਹ ਚੀਜ਼ਾਂ ਉਹ ਚੀਜ਼ਾਂ ਭਲਾ ਕਿਹੜੀਆਂ ਕਰਦੇ ਹੁੰਦੇ ਸੀ? ਕਹਿੰਦੇ ਜੇ ਰਿਸ਼ਤਾ ਕਰਨਾ ਨਾ, ਉਹਦਾ ਦਾਦਾ ਵੇਖੋ, ਦਾਦਾ, ਤੇ ਜੇ ਕੁੜੀ ਆ, ਕੁੜੀ ਦੀ ਨਾਨੀ ਵੇਖੋ, ਪਿੱਛੇ ਕੁੜੀ ਦਾ ਕੁੜੀ ਦਾ ਨਾਨਕਾ ਫੋਲਦੇ ਹੁੰਦੇ ਸੀ, ਵੀ ਪਿੱਛੇ ਉਹਨਾਂ ਦਾ ਫੋਲੋ ਕਿੱਦਾਂ ਦਾ ਖਾਨਦਾਨ। ਵੀ ਇੱਥੇ ਹੁਣ ਮੰਨ ਕੇ ਚੱਲ ਦਸ ਬੰਦੇ, ਉਦੋਂ ਪੁਰਾਣੇ ਸਮਿਆਂ 'ਚ ਦਸ ਬੰਦੇ ਆ ਜਾਣ ਡੰਗਰ, ਉਹ ਜਿਸ ਤਰ੍ਹਾਂ ਮੰਨ ਕੇ ਚੱਲ ਵਾਢੀਆਂ ਕਰਦੇ ਤੀਜਾ ਤੀਜਾ, ਤੇ ਕਵੇ ਮੈਂ ਰੋਟੀ ਨਹੀਂ ਲਾਉਣੀ। ਪੁਰਾਣੇ ਬੰਦੇ ਏਦਾਂ ਇਹੋ ਜਿਹੀਆਂ ਗੱਲਾਂ ਸੋਚਦੇ ਰੋਟੀ ਪਾਣੀ ਦਾ, ਵੀ ਇਹ ਨਾ ਕਿਤੇ ਕਹਦੇ ਵੀ ਉਹ ਪੁਰਾਣੀਆਂ ਜਨਾਨੀਆਂ ਇਦਾਂ ਹੁੰਦੀਆਂ, ਬੰਦੇ ਜੇ ਕਿਤੇ ਗਏ ਵੀ ਹੁੰਦੇ ਸੀ ਤੇ ਕਿਸੇ ਦੇ ਘਰੋਂ ਰੋਟੀ ਪਾਣੀ ਤੋਂ ਨਹੀਂ ਮੁੜਦਾ ਕੋਈ। ਹੁਣ ਮੈਂ ਮੇਰੇ ਗੱਲ ਸੁਣਾ, ਜਿਹੜੀਆਂ ਪੁਰਾਣੀਆਂ ਆਪਣੀਆਂ ਦਾਦੀਆਂ ਦੂਦੀਆਂ ਪਿੱਛੇ ਆਪਣ ਹੈਗੀਆਂ ਸੀ, ਜਿੱਦਾਂ ਹ- ਹੈਗਾ ਸਿਸਟਮ, ਤੇ ਉਹਨੇ ਉਹ ਕਹਿੰਦੇ ਨੇ ਪੁੱਤ ਰੋਟੀ ਖਾਣੀ ਹੈ, ਰੋਟੀ ਖਵਾਈਏ। ਉਹ ਉਹ ਚੀਜ਼ਾਂ ਨਾ।
ਯਾਰ ਗੋਪੀ, ਜਦੋਂ ਆਪਾਂ ਖੇਡਦੇ
ਮਾਰੀਆਂ ਉਹ ਤੋਂ ਗੱਡੀਆਂ ਕਿਹਨੀ ਕਿੰਨੀਆਂ ਮਾਰ ਉਧਰ ਨੂੰ ਝੂਮ ਕਰ ਮਾੜੀ ਜਿਹੀ। ਕਿੰਨੀਆਂ ਗੱਡੀਆਂ?
ਇੱਕ ਦੋ ਤਿੰਨ ਗਿਆਰਾਂ ਹੈਗੀਆਂ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਪਲੇਅਰਾਂ ਨੂੰ ਕਹਿੰਦੇ ਆ ਸਾਈ ਬੜੀ ਹੁੰਦੀ ਪਲੇਅਰਾਂ ਨੂੰ, ਦੂਜੀ ਪੈਸੇ ਬੜੇ ਕਬੱਡੀ 'ਚ। ਗਿਆਰਾਂ ਗੱਡੀਆਂ, ਗਿਆਰਾਂ ਗੱਡੀਆਂ ਦਾ ਤੇਲ ਕੱਢਿਓ ਤੇ ਬਾਅਦ ਚ ਕਰਿਓ ਹਿਸਾਬ ਮਾੜਾ ਜਿਹਾ ਬੰਦਿਆਂ ਦਾ।
ਪੰਦਰਾਂ ਹਜ਼ਾਰ ਮਾਨਾ ਨਿਕਲ ਪੰਦਰਾਂ ਸੋਲਾਂ ਹਜ਼ਾਰ।
ਹੈਂ?
ਵੀਹ ਹਜ਼ਾਰ ਰੁਪਏ ਨਿਕਲ ਜਾਣਾ।
ਹਨਾ?
ਇਹ ਨਹੀਂ ਉਧਰ ਹੁੰਦੀ ਦੂਜੇ ਬੰਨੇ।
ਨਹੀਂ ਯਾਰ, ਪਲੇਅਰਾਂ ਨੂੰ ਕੋਈ ਪੈਸੇ ਹੋਰ ਵੱਧ ਦਿਆ ਕਰੋ, ਪਲੇਅਰਾਂ ਨੂੰ ਚਾਹੀਦੇ ਆ ਯਾਰ। ਮਤਲਬ ਮੈਂ ਮੈਂ ਪਤਾ ਕੀ ਆ, ਮੇਰੀ ਗੱਲ ਸੁਣ, ਪਲੇਅਰ ਜਿਹੜੇ ਜਿਸ ਤਰ੍ਹਾਂ ਪਲੇਅਰਾਂ ਨੂੰ ਪੈਸੇ ਨਾ ਉਨ- ਉਨਿਆਂ ਕੁ ਨੂੰ ਚਵਾਰੇ ਨੂੰ ਬੰਦੇ ਜਿਹੜੇ ਤਕੜੇ ਹੋ ਜਾਂਦੇ ਸੰਘਰਸ਼ ਕਰਕੇ, ਜਿਹੜੇ ਥਲੜੇ ਆ ਨਾ ਉਹਨਾਂ ਨੂੰ ਨਹੀਂ ਹੈਗੇ।
ਅਸਲ ਸਮੇਂ ਦੇ ਹਿਸਾਬ ਨਾਲ ਵੇਖੀਏ ਭਲਵਾਨ ਜੀ ਦਾ ਹੱਕ ਪੂਰਾ ਨਹੀਂ ਹੁੰਦਾ।
ਨਹੀਂ ਹੁੰਦਾ, ਨਹੀਂ ਹੁੰਦਾ, ਕਬੱਡੀ ਪਲੇਅਰ ਦਾ ਨਹੀਂ ਹੁੰਦਾ, ਘੱਟ ਹੈ। ਜੇ ਆਪਾਂ ਆਪਾਂ ਕਰੀਏ ਨਾ ਆਪਾਂ ਕਰੀਏ ਨਾ ਜੇ ਇਹਦੇ ਚ ਆਪਾਂ ਸਾਰਾ ਕੈਲਕੂਲੇਟਰ ਮਾਰੀਏ ਖੁਰਾਕ ਦਾ, ਉਦਾਂ ਸਾਰਾ ਕੁਝ, ਫਿਰ ਬੰਦੇ ਦਾ ਪੂਰਾ ਜਿਹਾ ਹੀ ਫਟਦਾ।
ਖੁਰਾਕ ਹੁਣ ਆਪਣਾ ਵੀਹਾਂ ਦਾ ਦੇਸੀ ਆਂਡਾ ਹੋ ਗਿਆ।
ਹੁਣ ਚਲੋ ਫਿਰ ਵੀ ਮਹਾਰਾਜ ਨੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ।
ਇਹ ਚੀਜ਼ ਦਾ ਵੇਖੀਏ ਭਲਵਾਨ ਜੀ, ਇਹ ਵੇਖੀਏ ਵੀ ਜਿਹੜੇ ਭਲਵਾਨ ਨੇ ਮਿਹਨਤ
ਉਹ ਜੇ ਦਸ ਆਂਡੇ ਬੰਦਾ ਖਾਓ ਤੇ ਕਿੰਨੇ ਭਰ ਕੇ ਮੈਨੂੰ ਦੱਸ
ਮੈਂ ਤੁਹਾਨੂੰ ਗੱਲ ਦੱਸਾਂ, ਪੁਰਾਣੇ ਬੰਦੇ ਨਹੀਂ ਜਿੱਦਾਂ ਕਹਿੰਦੇ ਹੁੰਦੇ ਵੀ ਅਹ, ਜਿੰਨਾ ਕਰ ਘੋੜੀ ਰੱਖੀ ਹੁੰਦੀ, ਇੱਧਰ ਹੋ ਜਾਓ, ਜਿੰਨਾ ਕਰ ਘੋੜੀ ਰੱਖੀ ਹੁੰਦੀ ਸੀ ਤੇ ਜਾਂ ਦੂਜਾ ਮਰਾ ਜਿਹਦੇ ਘਰੇ ਘੋੜੀ ਤੇ ਜਾਂ ਭਲਵਾਨ ਹੁੰਦਾ, ਉਹਨਾਂ ਘਰ ਚੋਰੀ ਨਹੀਂ ਕਰਦਾ ਕੋਈ।
ਚੋਰੀ ਚੋਰੀ ਕਰਨੀ
ਆਹ ਵੀ ਸੰਨ ਤੇ ਅੱਗੇ ਲੱਗੀ ਉਹਨਾਂ ਦੇ ਘਰੇ ਤੇ ਚੋਰੀ ਕੀ ਕਰਨੀ ਹੈ?
ਯਾਰ ਮੇਰੀ ਗੱਲ ਸੁਣ, ਵੀਹਾਂ ਦਾ ਗੋਪੀ ਆਂਡਾ ਹੋ ਗਿਆ, ਜੇ ਦਸ ਆਂਡੇ ਇੱਕ ਭਲਵਾਨ ਖਾਊਗਾ ਤੇ ਦੋ ਸੌ ਦੇ ਆਂਡੇ ਹੋ ਗਏ ਨਾ ਇੱਕ ਟਾਈਮ।
ਹਨਾ? ਹਾਂ। ਮੈਂ ਸੇਵਕਾ, ਮੈਂ ਤੈਨੂੰ ਮੋਟੀ ਗੱਲ ਦੱਸਦਾ, ਮੈਂ ਮੋਟੀ ਗੱਲ ਤੈਨੂੰ ਦੱਸਦਾ, ਮੰਨ ਲਾ ਸੁੱਖ ਆ ਨਾ, ਸੁੱਖ ਨੂੰ ਤਕੜਾ ਕਰਨਾ ਪੂਰਾ ਦੋ ਹਜ਼ਾਰ ਰੁਪਏ ਦਿਹਾੜੀ ਦਾ, ਦਿਹਾੜੀ ਦਾ ਫੇਰ ਮੱਲ ਬੰਦਾ ਹੀ ਮੱਲ।
ਛੇ ਸੌ ਨੂੰ ਬੱਕਰਾ।
ਮੱਲ।
ਜੇ ਹਫਤੇ ਤਿੰਨ ਦਿਨ ਹੀ ਖਾਵਾਂ, ਜੇ ਹਫਤੇ ਦੋ ਦਿਨ ਹੀ ਖਾਵੇ ਤੇ ਬਾਰਾਂ ਸੌ ਦਾ ਬੱਕਰਾ ਹੀ ਹੋ ਗਿਆ।
ਤੈਨੂੰ ਮੈਂ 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 ਤੈਨੂੰ ਲਿਖ ਕੇ ਦੇ ਦੇਣਾ ਇੱਥੇ ਸਾਰਾ ਮੇਰੇ ਤੋਂ ਮੇਰੇ ਤੋਂ ਬਣਾ ਲਓ।
ਤੇ ਦੋ ਸੌ ਦੇ ਆਂਡੇ ਹੋ ਗਏ, ਦੇਸੀ ਦਸ ਦੋ ਸੌ ਦੇ।
ਜੇ ਹੁਣ ਮੰਨ ਕੇ ਚੱਲ ਆਂਡੇ ਆਂਡੇ ਦਸ ਆਂਡੇ ਖਾਊਗਾ ਦੋ ਸੌ ਦੇ ਦਸ ਆਂਡੇ ਚ ਮਤਲਬ ਦਸ ਬਾਰਾਂ ਆਂਡੇ ਤੇ ਨੇ ਛੱਡਣੇ ਨਹੀਂ, ਬਾਰਾਂ ਆਂਡੇ ਖਾ ਜਾਣੇ ਆ।
ਹਾਂ।
ਬਾਰਾਂ ਆਂਡੇ, ਆਂਡਿਆਂ ਨਾਲ ਕੱਲਿਆਂ ਨਾਲ ਥੋੜੀ ਮੁੜ ਕੇ ਗੱਲ ਬਣਨੀ ਹੈ।
ਢਾਈ ਸੌ ਦੇ ਆਂਡੇ ਹੋ ਗਏ ਇੱਕ ਟਾਈਮ ਨਾਲ।
ਮੁੜ ਕੇ ਚਿਕਨ ਖਾਊਗਾ, ਕੋਈ ਹੋਰ ਚੀਜ਼ ਖਾਊਗਾ। ਜੇ ਆਹ ਦੇਣੇ ਆ, ਮੱਛੀ ਮੁੱਛੀ ਵੀ ਚਾਹੀਦੀ ਪਲੇਅਰ ਨੂੰ। ਕੀਤਾ ਹੀ ਕੁਝ। ਹੁਣ ਮੈਂ ਵੀ ਤੈਨੂੰ ਕਹੀ ਜਾਵਾਂ ਤੂੰ ਬਣ ਗਿਆ ਬਣ ਗਿਆ ਹਨਾ, ਅਜੇ ਨਹੀਂ ਮੇਰੀ ਨਿਗਾਹ 'ਚ ਕੱਖ ਵੀ। ਤੂੰ ਜਿੱਦਣ ਬਣੇਗਾ ਬਣੇਗਾ, ਫਿਰ ਦੱਸਾਂਗੇ ਤੈਨੂੰ ਬਣਿਆ। ਹੋਰ ਭਲਵਾਨ ਜੀ।
ਕਿ ਨਹੀਂ?
ਮਿਹਨਤ ਵਧਾ ਦੇ ਹੋਰ ਹੋਰ ਮਿਹਨਤ ਵਧਾ ਦੇ, ਆਪੇ ਬਣ ਜੂਗਾ।
ਕਈ ਬੰਦੇ ਇਹੋ ਜਿਹੇ ਹੁੰਦੇ ਸੀ, ਪੁਰਾਣੇ ਬੰਦੇ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਤੇ ਬਾਕੀ ਭਾਵੇਂ ਸਾਰੀ ਦੁਨੀਆ ਸਾਨੂੰ ਕਹੀ ਜਾਵੇ ਤਕੜਾ ਤਕੜਾ, ਜਿੱਦਣ ਮੈਂ ਉਸਤਾਦ ਦੇ ਮੂੰਹ ਸੁਣੂਗਾ ਨਾ ਤਕੜਾ, ਉਦਣ ਮੈਨੂੰ ਸਦਕ ਆਉਣਾ।
ਬਿਲਕੁਲ।
ਉਹ ਚੀਜ਼ਾਂ ਜਿਹੜੀਆਂ ਪੱਲੇ ਪਾਵੇ ਨਾ ਬੰਦਾ, ਵੀ ਜਿੱਦਣ ਇਹ ਮੈਨੂੰ ਕਹੂਗਾ ਨਾ ਵੀ ਤੂੰ ਸੂਈ ਦੇ ਨੱਕੇ ਚੋਂ ਲੰਘ ਗਿਆ ਈ, ਹੁਣ ਤਕੜਾ ਹੋ ਗਿਆ ਈ, ਉਹ ਚੀਜ਼ ਦੀ ਵੇਟ ਕਰੇ। ਕਿਉਂਕਿ ਦੁਨੀਆ ਨੇ ਨਹੀਂ ਵੇਖਿਆ ਜੋ ਉਸਤਾਦ ਵੇਂਦਾ, ਜੋ ਜੋ ਸੀਨੀਅਰ ਵੇਂਦਾ, ਉਹ ਨਹੀਂ ਚੀਜ਼ ਵੇਂਦਾ, ਉਹ ਅਸੀਂ ਵੇਖਣੀ ਹੈ ਤੂੰ ਕੀ ਆ। ਜੇ ਜੇ ਮੰਨ ਕੇ ਚੱਲ ਜਿਹੜਾ ਉਸਤਾਦ ਹੀ ਹੋਇਆ, ਜੇ ਉਹ ਹੀ ਕਹਿਣ ਲੱਗ ਪਿਆ ਨਹੀਂ ਨਹੀਂ ਬੜੀ ਗੱਲ ਆ, ਤੇ ਉਹਦੇ 'ਚ ਫਿਰ ਉਹ ਗੱਲ ਆ ਜਾਣੀ ਆ, ਤੇ ਉਹ ਗੱਲ ਨਹੀਂ ਲਿਆਉਣੀ।
ਆਦ ਨੇ ਉਹ ਪੈੜਾ ਲੰਘਾਇਆ ਨਾ ਜੀ।
ਹਾਂ, ਉਹ ਫਿਰ ਲਿਆਉਣੀ ਨਹੀਂ ਨਾ ਇਹਦੇ 'ਚ। ਜੇ ਉਹ ਆ ਗਈ ਤੇ ਫਿਰ ਤੈਨੂੰ ਪਤਾ ਹੀ ਆ।
ਕਿਉਂਕਿ ਇਹਨਾਂ ਦੀਆਂ ਕਿਰਪਾਵਾਂ ਦੇ ਨਾਲ, ਇਹਨਾਂ ਦੀਆਂ ਨਾਲ ਸਾਡੇ ਘਰਾਂ ਦੇ ਭਰਾ ਵੀਰੋ ਖੁਸ਼ੀਆਂ ਖੇੜੇ ਹੈ। ਸੋ ਸਤਿਕਾਰ ਤੇ ਧੰਨਵਾਦ ਮੇਰੇ ਨਾਲ ਬਹੁਤ ਹੀ ਸਤਿਕਾਰ ਦੇ ਬੁਲਾਰੇ ਨੇ ਹਰਦਿਆਲ।
ਕਿਰਪਾ ਕਰਕੇ ਜਿਹੜੇ ਸਪੇਅਰ ਪਲੇਅਰ ਆ ਉਹ ਵੀ ਸਾਈਡ ਤੇ ਹੋ ਜਾਣਗੇ। ਰੇਡਰ ਵੀ ਕਹਿੰਦੇ ਕਲੀ ਵਾਲੀ ਲਾਈਨ ਤੋਂ ਬਾਹਰੋਂ ਰੇਡ ਪਾਵੇਗਾ। ਹੱਥ ਜੋੜ ਕੇ ਬੇਨਤੀ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ। ਹਰਸ਼ ਸ਼ੰਮੀਪੁਰੀਆ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਨੂੰ ਵਧਿਆ। ਚਾਰ ਤਿਆਰ ਹੈ। ਆ ਵਾ ਕਹਿੰਦੇ Frandipuria, ਆ ਵਾ Frandipuria, ਆ ਵਾ Frandipuria, ਆ ਵਾ Frandipuria. ਹਾਇਓ ਮੇਰੇ ਰੱਬਾ, ਹਾਇਓ ਹੋ ਗਈ ਆਹ ਤਾਂ ਉਹ ਗੱਲ ਹੋ ਗਈ, ਆਈ ਉੱਤੇ ਆਇਆ ਤੇ ਸੁਹਾਗੇ ਉੱਤੇ ਮਾਨ ਨਹੀਂ, ਲੰਘ ਜਾਵੇ ਹਾਥੀ ਨਹੀਂ ਤਾਂ ਪੂਛ ਦਿੰਦਾ ਜਾਨ ਨਹੀਂ, ਲੰਘ ਜਾਵੇ ਹਾਥੀ ਨਹੀਂ ਤਾਂ ਪੂਛ ਦਿੰਦਾ ਜਾਨ ਨਹੀਂ। ਲਓ ਤੱਕਦੇ ਖੇਡ ਵਿੱਚ ਇੱਕ ਬੇਨਤੀ, ਪਾਣੀ ਪਰਾ ਕੌਣ ਆ ਤੇ ਚੱਕ।
ਓ ਸਿੰਘ ਜੀ ਸਰਪੰਚ ਸਾਹਿਬ ਦਾ ਵੱਡਾ ਧੰਨਵਾਦ ਕਰਦੇ ਆ, ਕੈਪਟਨ ਵੀ ਨੇ, ਸਰਪੰਚ ਵੀ ਨੇ। ਉਧਰ ਸੋਨੂ ਸ਼ਾਹ ਵੱਡਾ ਭਰਾ ਸਾਡਾ ਹੈ, ਰਿਸ਼ਪਾਲ ਸਿੰਘ। ਲਾਓ ਪਰ ਇਧਰਲੇ ਪਾਸੇ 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 ਉਹ ਪਾਸੇ ਲੱਗੇ ਮਿੱਤਰੋ, ਇੱਕ ਪਾਸੇ ਅਮੀਪੁਰੀਆ ਆ। ਤਾੜੀ ਮਾਰੋ ਮੁੰਡੇ ਵਾਸਤੇ ਯਾਰ ਕਿੱਥੋਂ।
ਸਰਵਣ ਵੀਰ ਕਹਿੰਦਾ ਵੀ ਫਰੰਦੀਪੁਰੀਏ ਦਾ ਹਰੇਕ ਜਫਾ ਹੋਵੇਗਾ। ਕੀ ਆਉਂਦਾ ਸਵਾਦ ਗਰਾਊਂਡ ਕਹਿੰਦਾ ਕਲੀਅਰ ਕਰਾ ਦਿਓ, ਪਰ ਚੱਕਾਂ ਦਾ ਗੁਲਜ਼ਾਰੀ ਸਰਦਾਰਾਂ ਦਾ ਖੇਡ ਮੈਦਾਨ 'ਚ ਕਹਿੰਦੇ ਪੁਆਇੰਟ ਧਾਵੀ। ਅਗਲੀ ਰੇਡ ਸ਼ਾਮੀਪੁਰੀਏ ਦੀ ਤੇ ਛੋਟਾ ਵੀਰ ਗੱਲ ਕਰ।
ਲਓ ਇਧਰਲੇ ਪਾਸੇ ਅਮੀਪੁਰੀਆ, ਹਰਸ਼ ਸਾਹਮਣੇ ਤਿਆਰ ਬਰ ਤਿਆਰ ਹੈ। ਉਧਰ ਗੁਰਵਿੰਦਰ ਹੁੰਦਲ ਨੇ ਆਖਿਆ ਕਿ ਜਿਹੜਾ ਸ਼ੰਕਰ ਨੂੰ ਜੱਫਾ ਆ ਮਾਈਕ ਟਾਇਸਨ ਨੇ ਲਾਇਆ, ਉਹਦਾ ਦਸ ਹਜ਼ਾਰ ਦਿੱਤਾ ਜਾਣਾ ਹੈ। ਬਈ ਪੁੱਜਦਾ ਕਰ ਲੋ ਭਰਾ ਬਣ ਕੇ। ਲਓ ਸਰਦੂਲ ਸਿੰਘ ਮੱਲੇ ਦਾ ਪੁੱਤ, ਬੱਲੇ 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 ਬੱਲੇ।
ਪੁੱਛ ਰੇਡ ਉਧਰ ਬਾਬਾ ਰਾਣਾ ਜੀ ਦਾ, ਬਾਬਾ ਇੰਦਰਵੀਰ ਦਾ ਧੰਨ ਬਾਬਾ ਗੁਰਪਿੰਦਰ ਸਿੰਘ ਜੀ ਸਤਨਾਣੀ ਸਾਹਿਬ ਨੇ। ਕਬੱਡੀ ਪੈ ਗਈ ਮੇਰੇ Frandipuria, Gopi Frandipuria, Frandipuria number ਸਾਹਮਣੇ ਮੇਰੇ ਮਿੱਤਰੋ। ਗੱਲਾਂ ਛਿੰਦੀ ਪਹਿਲਵਾਨ ਦੇ ਪੁੱਤਰ ਦੀਆਂ। ਚੱਲ ਵੀ ਬੱਬਰ ਸ਼ੇਰਾ ਪਾ ਕਬੱਡੀ, ਅਰਸ਼ ਦੀ ਕਬੱਡੀ ਨਾਲ ਜੋੜਾਂਗੇ Frandipuria। ਦੁਨੀਆ ਦਾ ਮੇਰੇ ਮਿੱਤਰੋ ਪ੍ਰਸਿੱਧ ਆ ਸਰਦੂਲ ਸਿੰਘ ਮੱਲੀ ਨੂੰ ਐਵੇਂ ਨੀ ਰੂਬੀ ਕੌਣ ਗੱਡੀ ਦਿੱਤੀ ਮੇਰੇ ਮਿੱਤਰੋ। ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕਹਿੰਦੇ ਕੱਤੀ ਮੋੜ ਦਾ ਰਾਜੇ ਖੇਲੇ ਦੌਂਕਾ ਬਗਾਨੇ ਪੁੱਤ ਦਾ। ਉਧਰਲੇ ਪਾਸੇ ਮਨਦੀਪ ਸਿਆ Frandipuria ਮੋਰਿਆ। ਬਣੀ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਮੇਰੇ ਯਾਰ ਜੋੜੀਆਂ ਹੁਣ ਬਣ ਗਈਆਂ। ਸਿਕੰਦਰ ਚੱਕ ਸਿਕੰਦਰ ਦੀ ਧਰਤੀ ਆ, ਗਲਿਆਰੀ ਦੀ ਪਈ ਰੇਡ, Frandipuria Gopi ਤਿਆਰ ਆ, ਨਾਲ ਮੇਰੇ ਮਿੱਤਰ ਲੰਬੜ ਮਲਸੀਆਂ ਵਾਲਾ ਤੇ ਨਾਲ ਕਹਿੰਦੇ ਮੇਰੇ ਮਿੱਤਰ ਫਤਾਹਪੁਰ ਗਿਆ। ਉਹ ਗੱਲਾਂ ਇੱਕ ਵਾਰ Frandipuria Gopi Frandipuria, ਬੱਲੇ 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 ਸਵਾਰ kabaddi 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 kabaddi
ਇਧਰਲੇ ਪਾਸੇ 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 ਲੱਗ ਗਏ ਮੇਰੇ ਮਿੱਤਰੋ।
ਧੰਨਵਾਦ ਮਹਾਂਪੁਰਸ਼ਾਂ ਦਾ, ਬਾਬਾ ਹੀਰਾ ਸਿੰਘ ਜੀ ਝੁਲਣੇ ਮਹਿਲ ਵਾਲੇ ਮਹਾਂਪੁਰਸ਼ ਉਧਰ ਸਤਿਕਾਰ ਕਰਨਗੇ ਬਾਬਾ ਕੁਲਦੀਪ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ। ਤੇ ਆ ਕਹਿੰਦੇ ਚੱਕ ਸਿਕੰਦਰ ਦੀ ਧਰਤੀ ਤੇ ਗਲਿਆਰੀ, ਗਲਿਆਰੀ ਸੰਮੇ ਦਾ ਚੇਲਾ, ਸੰਮੇ ਕਬੂਤਰ ਦਾ ਚੇਲਾ ਬਣਾਉਂਦਾ ਮੈਨੂੰ Frandipuria Gopi Frandipuria Frandipuria Frandipuria.
ਇਹ ਜੱਗੋ ਖੂਹੇ ਵਾਲੇ ਦਾ ਧੰਨਵਾਦ, ਜਿਹਦਾ ਪਿਆਰ ਕਹਿੰਦੇ ਜੱਗੇ ਬੈਲਜੀਅਮ ਦੇ ਨਾਲ ਹੈ। ਧੱਕੂ ਬੈਲਜੀਅਮ, ਪਾਲੀ ਬੈਲਜੀਅਮ, ਸਾਰੇ ਵੀਰ ਜਿੰਦੂ ਇੰਗਲੈਂਡ ਸਾਡਾ, ਸਾਲ ਅਮਰੀਕਾ ਸਾਡਾ। ਪਰ ਇੱਧਰਲੇ ਪਾਸੇ ਆਓ ਆਓ
ਬੱਲੇ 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 ਬਈ ਆਹ ਮੁੰਡੇ ਲਈ ਤਾੜੀ ਮਾਰੋ ਯਾਰ। ਤੌਰ ਤੇ ਪੁੱਜੇ ਤਰਨਾ ਦਲ, ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਜੀ ਨੂੰ ਆਖਾਂਗੇ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਨੂੰ।
ਲੱਤ ਡਾ ਕੇ ਨਾਲ ਹੀ ਸੁੱਟ ਲਾ। ਅਜੇ ਦਿਮਾਗ ਥੋੜਾ ਜਿਹਾ
ਜਦੋਂ ਤੂੰ ਆ ਵੀ ਫੜਿਆ ਨਾ ਇੱਧਰ ਇੱਧਰ, ਉਹ ਪਤਾ ਕਰਦਾ ਸੀ, ਉਹ ਨੀਵੇਂ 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 ਲੱਕ ਤੂੰ ਆਹ ਫੜਿਆ ਨੀ ਗੁੱਟ ਦਾ, ਆ ਫੜਿਆ ਸੀ ਗੁੱਟ, ਇੱਦਾਂ ਗੁੱਟ ਫੜਿਆ ਸੀ।
ਨਹੀਂ, ਮੈਂ ਸਵੇਰੇ- ਸਵੇਰੇ ਘਰੇ ਸਵੇਰੇ ਵਿਆਹ ਵਾ, ਸਵੇਰੇ ਵਿਆਹ ਵੇਖ ਲੈਂਦੇ, ਉਸ ਤੋਂ ਬਾਅਦ ਪਰਸੋਂ ਆਈ।
ਗੁੱਟ ਫੜਿਆ ਹਨਾ? ਜਦੋਂ ਗੁੱਟ ਫੜਿਆ ਉਦੋਂ ਵੀ ਤੂੰ ਕੰਮ ਕਰ ਸਕਦਾ।
ਨਹੀਂ, ਦਸ ਕੁ ਦਿਨ ਆ ਲੈਂਦੇ, ਮੈਨੂੰ ਦੱਸੋ।
ਜਿੱਦਾਂ ਤੂੰ ਮੁੰਡਾ ਖੁੰਡਾ ਇਹ ਗੁੱਟ ਫੜਿਆ ਭੈਣ ਥੱਲੇ ਕੈਂਚੀ ਪਾ ਦੇ ਨਾਲ, ਜੇ ਤੈਨੂੰ ਉੱਤੋਂ ਹੀ ਸੁੱਟਦਾ ਥੱਲੇ ਮਗਰ ਲੱਤ
ਫਿਰ ਭਲਵਾਨ ਜੀ ਛੱਡ ਦੇ ਉੱਥੇ ਹੀ
ਹੋ ਜਾ ਗਾੜੀ। ਪਰ ਜਦੋਂ ਵੀ ਲੱਗਣਾ ਆਪ ਨਾ ਤੇਜ਼
ਹੁਣ ਵੇਖ, ਤੈਨੂੰ ਮੈਂ ਇੱਕ ਗੱਲ ਦੱਸਦਾ, ਵੇਖ ਤੇ- ਤੇਰੇ ਚ ਭਲਾ ਕਿਹੜੀ ਦਿਮਾਗ ਪਾਉਣਾ ਵਾ, ਤੇਰੇ ਦਿਮਾਗ ਪਾਉਣਾ ਪੈਰਾਂ ਦਾ ਪੱਕਾ ਹੋਣਾ। ਤੂੰ ਪੈਰਾਂ ਤੋਂ ਕੱਚਾ। ਜਦੋਂ ਤੂੰ ਪੈਰਾਂ ਦਾ ਪੱਕਾ ਹੋ ਗਿਆ ਨਾ, ਬੰਦੇ ਦੀ ਹਮੇਸ਼ਾ ਬੰਦੇ ਦੀ ਉਤਲੀ ਬਾਡੀ ਵੇਖ ਕੇ ਨਹੀਂ ਭੱਜੀਦਾ ਹੁੰਦਾ, ਬੰਦੇ ਦੇ ਮਗਰ ਲੱਤਾਂ ਵੇਖ ਕੇ ਭੱਜ। ਇਹ- ਇੱਥੇ ਕੀ ਜਾਫੀ ਕਰਦੇ ਹੋ ਸਾਰਾ ਉਤਲਾ ਢਾਂਚਾ ਤੁਸੀਂ ਧੁੰਨੀ ਤੋਂ ਹਿੱਪ ਤੋਂ ਤਾਂ ਤਾਂ ਵੇਖ ਕੇ ਭੱਜਦੇ ਜੀ। ਉ- ਉਤਲੇ ਚੀਜ਼ ਨੂੰ ਥੋੜੀ ਭੱਜਣਾ, ਭੱਜਣ ਤੇ ਲੱਤਾਂ ਦੀਆਂ ਥੱਲੇ ਲੱਤਾਂ ਵੇਖੋ, ਉਹਦੇ ਗਾੜੀ ਹੋ ਜਾ, ਉਹਨੂੰ ਵੇਖ ਜੇ ਭੱਜਦਾ ਤੇ ਉਹ ਵੇਖ ਕਿੱਧਰ ਨੂੰ ਜਾਂਦਾ। ਉਹ ਉਹ ਇੱਧਰ ਰਾ- ਥਾਂ ਥੋੜਾ ਹੋ ਗਿਆ, ਮੋੜਾ ਮਾਰੂਗਾ ਨਾ, ਉਹ ਚੀਜ਼ ਨੋਟ ਕੇ ਜਿੱਥੇ ਮੋੜਾ ਮਾਰਦਾ ਉੱਥੇ ਬਗਲ ਪਾ, ਜਾਂ ਬਗਲ ਪਾ ਜਾਂ ਧੱਕਾ ਮਾਰ। ਹੁਣ ਵੇਖ ਜਿਹੜੇ ਹੁਣ ਤੇਰਾ ਨੱਬੇ ਪਚਾਨਵੇਂ ਕਿਲੋ weight ਹੋਣਾ ਹੈਗਾ ਨਾ, ਜਿਹੜੇ ਜਿਹੜੇ ਤੇਰੇ ਅੱਸੀ ਕਿਲੋ weight ਵਾਲੇ ਆ ਉਹ ਤੇਰੇ ਤੋਂ ਭੱਜਣਗੇ।
ਇੱਕ ਆਪ ਤੇਜ਼ ਨਾ ਹੋ।
ਅਜੇ ਮੇਰੀ ਨਿਗਾਹ 'ਚ ਉਹ ਤੇਰੀ ਮਿਹਨਤ ਜਿਹੜੀ ਮੈਂ ਦਸ ਕੁ ਦਿਨ ਤੇਰੀ ਲਵਾਤੀ ਨਾ, ਪੰਦਰਾਂ ਦਿਨ ਫੇਰ ਵੇਖਣਾ।
ਕਿੰਨਾ weight ਆ?
ਨੱਬੇ ਹੋਣਾ।
ਭਾਰ ਨਾ।